ਉਹ ਵਿਦਿਆਰਥਣ ਨੂੰ ਬਹੁਤ ਛੋਟਾ ਜਿਹਾ ਕ੍ਰੌਪ ਟੌਪ ਪਾਇਆ ਹੋਇਆ ਸੀ ਉਸਨੇ। ਉਸਨੂੰ ਕਿਹਾ ਸੀ, ਤੂੰ ਇੰਨਾ ਛੋਟਾ ਟੌਪ ਪਾਇਆ, ਕਲਾਸ ਦੇ ਵਿੱਚ ਤੁਸੀਂ ਖੜੇ ਹੁੰਦੇ ਹੋ, ਤੁਹਾਡਾ ਬੇਟਾ ਪੇਟ ਦਿਸਦਾ, ਤੁਹਾਨੂੰ ਕਹਿੰਦੀ ਇਸ ਚੀਜ਼ ਨਾਲ ਕੀ ਮਤਲਬ ਹੈ, ਤੁਹਾਡੀ ਸੋਚ ਸੌੜੀ ਹੈ। ਇੱਕ ਬੱਚੀ ਸੀ ਸਾਡੇ ਕਾਲਜ ਦੀ, ਉਹਦੇ ਫਾਦਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਭੈਣੇ, ਮੇਰੀ ਕੁੜੀ ਕਾਲਜ ਆਈ ਆ। ਮੈਂ ਕਿਹਾ, ਵੀਰ ਜੀ, ਮੈਨੂੰ ਨਹੀਂ ਪਤਾ। ਇੱਕ ਧੀ ਦਾ ਪਿਓ ਉਸ ਦਿਨ ਉੱਥੇ ਮਰ ਗਿਆ ਸੀ। ਉਹਦਾ ਪਿਓ ਉਹਦੇ ਲਈ ਕਮਾਈ ਕਰਨ ਗਿਆ ਸੀ, ਉਹ ਘਰਦਿਆਂ ਦੀ ਇਕੱਲੀ ਬੱਚੀ ਸੀ ਤੇ ਬੱਚੀ ਕੀ ਕਰ ਰਹੀ ਹੈ, ਇੱਕ ਬੱਚ ਮੁੰਡੇ ਨਾਲ ਭੱਜ ਗਈ ਹੈ। ਗੱਲ ਹਮੇਸ਼ਾ ਕਰਦੇ ਹਾਂ ਕਿ ਮੁੰਡੇ ਕੁੜੀਆਂ ਬਰਾਬਰ ਨੇ, ਸੱਚਮੁੱਚ ਬਰਾਬਰ ਨੇ, ਪਰ ਇੱਕੋ ਜਿਹੇ ਨਹੀਂ ਹੈਗੇ। ਅਸੀਂ ਕੁੜੀਆਂ ਨੂੰ ਅੱਜਕੱਲ੍ਹ ਮੁੰਡੇ ਬਣਾ ਰਹੇ ਹਾਂ। ਕਿਉਂ ਮੁੰਡੇ ਬਣਾ ਰਹੇ ਹਾਂ? ਜਦੋਂ ਪਰਮਾਤਮਾ ਨੇ ਧੀ ਬਖਸ਼ੀ ਹੈ ਤਾਂ ਧੀ ਵਾਲੇ ਸੰਸਕਾਰ ਦਿਓ ਉਸ ਨੂੰ। ਮੋਬਾਈਲ ਫੋਨ ਕੰਨ ਨੂੰ ਲਾਇਆ, ਦੋ ਦੋ ਤਿੰਨ ਤਿੰਨ ਕਿਲੋਮੀਟਰ ਤੁਰ ਕੇ ਨਿਕਲ ਜਾਂਦੀਆਂ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿਹੜੀ ਦੁਨੀਆ 'ਚ, ਬਸ ਇੱਕ ਮੋਬਾਈਲ ਫੋਨ ਹੈ। ਇੱਕ ਹੋਰ ਟ੍ਰੈਂਡ ਚੱਲਿਆ ਹੋਇਆ, ਛੋਟੀ ਉਮਰ ਦੀਆਂ ਕੁੜੀਆਂ ਲਵ ਮੈਰਿਜ ਕਰਵਾ ਰਹੀਆਂ ਨੇ ਜਾਂ ਫਿਰ ਘਰੋਂ ਭੱਜ ਕੇ ਵਿਆਹ ਕਰਵਾ ਲੈਂਦੇ। ਚੁੰਨੀ ਮੇਰੀ ਤੇਰੇ ਲਈ ਹੋ ਸਕਦੀ ਹੈ ਮਹਿਜ ਇੱਕ ਕੱਪੜੇ ਦਾ ਟੁਕੜਾ, ਪਰ ਮੇਰੇ ਪਿਓ ਲਈ ਇਸ ਦੀ ਕੀਮਤ ਲੱਖਾਂ ਕਰੋੜਾਂ 'ਚ ਹੈ, ਜੋ ਤੂੰ ਤਾਂ ਕੀ ਕੋਈ ਵੀ ਨਹੀਂ ਚੁਕਾ ਸਕਦਾ। ਕਿ ਬਾਬਲ ਤੇਰੀ ਪੱਗ ਵੇ ਸੁੱਚੀ, ਪਰ ਉਹ ਸੁੱਚੀ ਰੱਖੀ ਕਿੱਥੇ ਹੋਈ ਆ ਅਸੀਂ ਨੇ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ doctor Harpreet Ruby university college Barnala ਵਿਖੇ ਅਸਿਸਟੈਂਟ ਪ੍ਰੋਫੈਸਰ ਵਜੋਂ ਸੇਵਾ ਨਿਭਾ ਰਹੀ ਹਾਂ। ਮੇਰਾ ਅੱਜ ਦਾ ਵਿਸ਼ਾ ਅਜੋਕਾ ਵਿਦਿਆਰਥੀ ਅਤੇ ਅਧਿਆਪਕ। ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਸਕੂਲ ਅਤੇ ਕਾਲਜ ਵਿਦਿਆਰਥੀਆਂ ਕਰਕੇ ਹੀ ਸਕੂਲ ਅਤੇ ਕਾਲਜ ਨੇ ਅਤੇ ਅਸੀਂ ਉਹਨਾਂ ਦੇ ਮਾਂ-ਬਾਪ, ਦੂਸਰੇ ਮਾਂ-ਬਾਪ ਕਹਿ ਸਕਦੇ ਹਾਂ ਅਧਿਆਪਕ ਨੂੰ। ਮੈਨੂੰ ਕਈ ਗੱਲਾਂ ਦੇ ਵਿੱਚ ਇੱਥੇ ਕਹਿਣ ਤੋਂ ਹਿਚਕਚਾਹਟ ਨਹੀਂ ਹੋਏਗੀ ਅੱਜ, ਕਿਉਂਕਿ ਮੈਂ ਪਿਛਲੇ ਲੰਮੇ ਸਮੇਂ ਤੋਂ ਵਿਦਿਆਰਥੀਆਂ ਨਾਲ ਜੁੜੀ ਹੋਈ ਹਾਂ। ਜਦੋਂ ਅਸੀਂ ਵਿਦਿਆਰਥੀਆਂ ਨਾਲ ਜੁੜਦੇ ਹਾਂ ਤਾਂ ਉਹ ਸਾਨੂੰ ਆਪਣੇ ਬੱਚੇ ਲੱਗਦੇ ਨੇ, ਬੱਚੇ ਲੱਗਦੇ ਨਹੀਂ, ਸਾਡੇ ਬੱਚੇ ਬਣ ਜਾਂਦੇ ਨੇ। ਅਤੇ ਪਿਛਲੇ ਇੱਕ ਲੰਮੇ ਸਮੇਂ ਤੋਂ ਮੈਂ ਦੇਖਿਆ ਕਿ ਅਜੋਕਾ ਜਿਹੜਾ ਵਿਦਿਆਰਥੀ ਆ ਉਹ ਅਧਿਆਪਕ ਦਾ ਉਨਾ ਮਾਣ ਸਤਿਕਾਰ ਨਹੀਂ ਕਰ ਰਿਹਾ ਜਿਸ ਨਾਲ ਜਿੰਨਾ ਉਸਨੂੰ ਕਰਨਾ ਚਾਹੀਦਾ। ਪੁਰਾਣੇ ਸਮਿਆਂ ਦੇ ਵਿੱਚ ਅਸੀਂ ਬਾਬਾ ਬੁੱਲ੍ਹੇ ਸ਼ਾਹ ਜੀ ਨੂੰ ਲੈ ਲੈਂਦੇ ਹਾਂ ਕਿ ਉਹਨਾਂ ਨੇ ਆਪਣੇ ਗੁਰੂ ਸ਼ਾਹ ਇਨਾਇਤ ਕਰਕੇ ਕੰਜਰੀ ਬਣਨਾ, ਗਲੀ ਗਲੀ ਨੱਚਣਾ ਪਸੰਦ ਕੀਤਾ ਸੀ। ਪਰ ਅੱਜ ਦਾ ਵਿਦਿਆਰਥੀ ਅੱਜ ਦਾ ਵਿਦਿਆਰਥੀ ਜੇ ਅਸੀਂ ਉਸਨੂੰ ਛੋਟੀ ਜਿਹੀ ਗੱਲ ਕਹਿ ਦਿੰਦੇ ਹਾਂ ਕਿ ਬੇਟਾ ਤੁਸੀਂ ਇੱਦਾਂ ਨਹੀਂ ਇੱਦਾਂ ਕਰੋ, ਤਾਂ ਉਹ ਆਰਗੂਮੈਂਟ ਸ਼ੁਰੂ ਕਰ ਲੈਂਦਾ। ਅੱਛਾ, ਇਸ ਦੇ ਪਿੱਛੇ ਅਸੀਂ ਕਾਰਨ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਦੇ ਪਿੱਛੇ ਕਾਰਨ ਕੀ ਨੇ। ਸਭ ਤੋਂ ਪਹਿਲਾਂ ਅਸੀਂ ਲੈਂਦੇ ਹਾਂ ਕਿ ਸਾਡੇ ਜਿਹੜੇ ਅਜੋਕੇ ਵਿਦਿਆਰਥੀ ਨੇ ਉਹਨਾਂ ਨੂੰ ਬਚਪਨ ਤੋਂ ਜਿਹੜੀ ਸਿੱਖਿਆ ਮਿਲਦੀ ਆ ਉਹ ਕਿਸੇ ਹੱਦ ਤੱਕ ਉਹ ਸਹੀ ਨਹੀਂ ਹੈ। ਜੇ ਉਹ ਸਿੱਖਿਆ ਉਹਨਾਂ ਦੇ ਮਾਂ-ਬਾਪ, ਉਹਨਾਂ ਦੇ ਅਧਿਆਪਕ, ਬਚਪਨ ਦੇ ਅਧਿਆਪਕ ਉਹਨਾਂ ਨੂੰ ਇਸ ਤਰ੍ਹਾਂ ਦੇਣ ਕਿ ਚਾਹੇ ਕੁਛ ਵੀ ਹੋਵੇ ਤੁਸੀਂ ਆਪਣੇ ਅਧਿਆਪਕ ਨਾਲ ਆਰਗੂਮੈਂਟ, ਕੋਈ ਵੀ ਬਹਿਸ ਨਹੀਂ ਕਰੋਗੇ। ਇਹਦੇ ਪਿੱਛੇ ਕਈ ਕਾਰਨ ਨੇ ਜੀ। ਮੈਂ ਤੁਹਾਨੂੰ ਬਹੁਤ ਸਾਰੀਆਂ ਉਦਾਹਰਨਾਂ ਆਪਣੇ ਕਾਲਜ ਦੀਆਂ ਵੀ ਦੇ ਸਕਦੀ ਹਾਂ ਅਤੇ ਪਿਛਲੇ ਸੋਲਾਂ ਸਾਲਾਂ ਦੇ ਐਕਸਪੀਰੀਅੰਸ ਜੋ ਮੇਰਾ ਯੂਨੀਵਰਸਿਟੀ ਕਾਲਜ ਦੇ ਵਿੱਚ ਰਿਹਾ, ਚਾਹੇ ਯੂਨੀਵਰਸਿਟੀ ਕਾਲਜ ਰਾਮਪੁਰਾ ਫੁੱਲ ਸੀ, ਚਾਹੇ ਯੂਨੀਵਰਸਿਟੀ ਕਾਲਜ ਬਰਨਾਲਾ ਹੈ, ਉੱਥੋਂ ਦੇ ਵਿਦਿਆਰਥੀ ਜਿਸ ਤਰ੍ਹਾਂ ਟਰੀਟ ਕਰਦੇ ਆ, ਉਹ ਐਕਸਪੀਰੀਅੰਸ ਦੇ ਵਿੱਚ, ਉਸ ਤਜਰਬੇ ਦੇ ਵਿੱਚ ਅੱਜ ਮੈਂ ਤੁਹਾਡੇ ਨਾਲ ਗੱਲਾਂ ਕਰਾਂਗੀ। ਇਹਦੇ ਪਿੱਛੇ ਕਈ ਕਾਰਨ ਨੇ ਜੀ। ਪਹਿਲਾ ਕਾਰਨ, ਜਦੋਂ ਵਿਦਿਆਰਥੀ ਸਾਡੇ ਕੋਲੇ ਐਡਮਿਸ਼ਨਸ ਲੈਣ ਲਈ ਆਉਂਦੇ ਨੇ, ਦਾਖਲੇ ਲੈਣ ਲਈ ਆਉਂਦੇ ਨੇ, ਉਸ ਦਿਨ ਤੋਂ ਹੀ ਉਸ ਵਿਦਿਆਰਥੀ ਦਾ ਜੋ ਰਵੱਈਆ ਹੁੰਦਾ, ਜੋ ਉਹਦਾ ਬਿਹੇਵੀਅਰ ਹੁੰਦਾ ਹੈ, ਜੋ ਉਹਦਾ ਵਰਤਾਓ ਹੁੰਦਾ ਹੈ, ਉਸ ਤੋਂ ਅਸੀਂ ਜੱਜ ਕਰ ਲੈਂਦੇ ਹਾਂ ਕਿ ਇਹ ਵਿਦਿਆਰਥੀ ਸਾਡੇ ਕਾਲਜ ਦੇ ਵਿੱਚ ਕਿਸ ਤਰ੍ਹਾਂ ਵਿਚਰਨ ਵਾਲਾ ਹੈ। ਕੁਛ ਉਦਾਹਰਨਾਂ ਸਹਿਤ ਮੈਂ ਗੱਲ ਕਰਦੀ ਹਾਂ। ਸਾਡੇ ਕੋਲੇ ਕਈ ਵਿਦਿਆਰਥੀ ਆਉਂਦੇ ਨੇ, ਖਾਸ ਕਰ ਕੁੜੀਆਂ। ਚਲੋ ਬੋਆਇਜ਼ ਨੂੰ ਤਾਂ ਅਸੀਂ ਇਹ ਕਹਿ ਲੈਂਦੇ ਹਾਂ, ਮੁੰਡਿਆਂ ਨੂੰ ਤਾਂ ਅਕਸਰ ਅਸੀਂ ਇਹ ਕਹਿ ਲੈਂਦੇ ਹਾਂ ਕਿ ਇਹ ਤਾਂ ਥੋੜ੍ਹਾ ਜਿਹਾ ਰਫ ਹੀ ਬੋਲਦੇ ਨੇ ਜਾਂ ਗੁੱਸੇ 'ਚ ਬੋਲਦੇ ਨੇ, ਪਰ ਅੱਜ ਕੱਲ੍ਹ ਦੇ ਮੁੰਡੇ ਇਹੋ ਜਿਹੇ ਨਹੀਂ ਰਹੇ। ਅੱਜ ਕੱਲ੍ਹ ਦੇ ਮੁੰਡੇ ਥੋੜ੍ਹੇ ਜ਼ਿਆਦਾ ਸਿੰਸੀਅਰ ਹੋ ਗਏ ਨੇ ਕੰਪੈਰੀਟਿਵਲੀ ਕੁੜੀਆਂ ਦੇ। ਕੁੜੀਆਂ ਦੇ ਮੁਕਾਬਲੇ ਮੁੰਡੇ ਜ਼ਿਆਦਾ ਮੈਨੂੰ ਕਹਿ ਵਰਤਾਓ ਵਧੀਆ ਲੱਗਦਾ ਅੱਜ ਕੱਲ੍ਹ। ਉਹਦੇ ਪਿੱਛੇ ਕਾਰਨ ਕੀ ਨੇ ਜੀ? ਅੱਜ ਕੱਲ੍ਹ ਦੇ ਵਿਦਿਆਰਥੀ, ਕਰੋਨਾ ਕਾਲ ਤੋਂ ਲੈ ਲੈਂਦੇ ਹਾਂ ਅਸੀਂ, ਪਹਿਲਾਂ ਵਿਦਿਆਰਥੀ ਕੁਛ ਹੱਦ ਤੱਕ ਫਿਰ ਵੀ ਅਧਿਆਪਕ ਦਾ ਸਤਿਕਾਰ ਕਰਦੇ ਸੀ। ਕਰੋਨਾ ਕਾਲ ਦੌਰਾਨ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਕਰੋਨਾ ਆਇਆ, ਉਸ ਸਮੇਂ ਅਸੀਂ ਵਿਦਿਆਰਥੀਆਂ ਦੇ ਹੱਥਾਂ ਦੇ ਵਿੱਚ ਨਾ ਚਾਹੁੰਦੇ ਹੋਏ ਵੀ ਮੋਬਾਈਲ ਦੇ ਦਿੱਤੇ। ਉਹ ਮੋਬਾਈਲ ਅਸਲੀ ਜਿਹੜਾ ਬੱਚਿਆਂ ਦਾ ਰਾਹ ਭਟਕਾਉਣ ਦੇ ਵਿੱਚ ਕਾਮਯਾਬ ਹੋਇਆ। ਕਿਸ ਤਰ੍ਹਾਂ? ਬੱਚੇ ਨਾ ਕਲਾਸਾਂ 'ਚ ਵੜਦੇ ਹੈ, ਨਾ ਕਾਲਜ 'ਚ ਵੜਦੇ ਹੈ, ਨਾ ਅਧਿਆਪਕ ਦੀ ਗੱਲ ਮੰਨਦੇ ਹੈ, ਨਾ ਉਹ ਲੈਕਚਰ ਪੂਰੇ ਕਰਦੇ ਹੈ, ਨਾ ਉਹ ਪੜ੍ਹਦੇ ਹੈ। ਜੇ ਉਹਨਾਂ ਨੂੰ ਪੜ੍ਹਨ ਲਈ ਕਿਹਾ ਜਾਵੇ ਤਾਂ ਵੀ ਕੋਈ ਜਵਾਬ ਨਹੀਂ, ਜੇ ਉਹਨਾਂ ਨੂੰ ਕਲਾਸਾਂ ਲਾਉਣ ਲਈ ਕਿਹਾ ਜਾਵੇ ਤਾਂ ਵੀ ਕੋਈ ਜਵਾਬ ਨਹੀਂ ਉਹਨਾਂ ਕੋਲੇ। ਪਿੱਛੇ ਜਿਹੇ ਗੱਲ ਕਰਦੀ ਹਾਂ, ਇੱਕ ਮੇਰੀ ਵਿਦਿਆਰਥਣ ਸੀ, ਉਹਦੇ ਫਾਦਰ ਸਾਹਿਬ ਨੇ ਇੱਕ ਪੁਸਤਕ ਲਿਆ ਕੇ ਦਿੱਤੀ ਮੈਨੂੰ। ਉਸਨੇ ਪਹਿਲਾਂ ਕਾਲ ਕੀਤਾ ਉਹਨਾਂ ਦੇ ਫਾਦਰ ਸਾਹਿਬ ਨੇ ਕਿ ਮੈਡਮ, ਇਹਨਾਂ ਨੂੰ ਕਿਹੜੀ ਪੁਸਤਕ ਲੱਗੀ ਹੋਈ ਹੈ? ਤਾਂ ਮੈਂ ਉਹਨਾਂ ਨੂੰ ਦੱਸ ਦਿੱਤਾ ਫੋਨ ਦੇ ਉੱਤੇ ਕਿ ਵੀਰ ਜੀ, ਤੁਸੀਂ ਇਹਨਾਂ ਨੂੰ ਇਹ ਬੁੱਕ ਬੁੱਕ ਲੈ ਕੇ ਦੇ ਦਿਓ। ਤਾਂ ਉਹ ਬੇਟੀ ਨੇ ਉਹ ਕਿਤਾਬ ਨੂੰ ਲੈ ਕੇ ਮੇਰੇ ਕੋਲੇ ਕਲਾਸ 'ਚ ਨਹੀਂ ਪਹੁੰਚੀ। ਮੈਨੂੰ ਲੱਗਦਾ ਇੱਕ ਫਾਦਰ ਨੇ ਬੜੇ ਵਿਸ਼ਵਾਸ ਨਾਲ ਮੈਨੂੰ ਕਾਲ ਕੀਤਾ ਸੀਗਾ ਕਿ ਮੈਡਮ, ਦੱਸੋ ਜੀ ਕਿਹੜੀ ਬੁੱਕ ਲੈ ਕੇ ਦੇਣੀ ਹੈ, ਅਤੇ ਕਿੰਨੇ ਚਾਅ ਦੇ ਨਾਲ ਉਹ ਉਸ ਕਿਤਾਬ ਨੂੰ ਲੈ ਕੇ ਆਇਆ। ਉੱਥੋਂ ਜਾ ਕੇ ਮੈਨੂੰ ਫੋਟੋਗ੍ਰਾਫਸ ਭੇਜੀਆਂ ਫੋਨ ਦੇ ਉੱਤੇ, ਚੈੱਕ ਕਰਵਾਈ ਕਿ ਇਹੀ ਜਿਹੜੀ ਬੁੱਕ ਹੈਗੀ ਆ ਮੈਡਮ ਜੀ, ਇਹੀ ਕਿਤਾਬ ਲੱਗੀ ਹੋਈ ਆ ਬੱਚੇ ਨੂੰ। ਅਤੇ ਉਹ ਕੁੜੀ ਪੂਰਾ ਸਾਲ ਕਲਾਸ 'ਚ ਨਹੀਂ ਵੜੀ। ਮੈਨੂੰ ਲੱਗਦਾ ਹੈ ਕਿ ਉਹਨੇ ਸਭ ਤੋਂ ਪਹਿਲਾਂ ਆਪਣੇ ਫਾਦਰ ਦਾ ਅਤੇ ਫਿਰ ਮੇਰਾ ਵਿਸ਼ਵਾਸ ਤੋੜਿਆ। ਅਤੇ ਇੱਕ ਬਾਪ ਜਦੋਂ ਇੱਕ ਧੀ ਨੂੰ ਘਰੋਂ ਭੇਜਦਾ ਤਾਂ ਇੱਕ ਵਿਸ਼ਵਾਸ ਨਾਲ ਭੇਜਦਾ। ਇੱਕ ਮਾਂ ਜਦੋਂ ਉਸਨੂੰ ਸਵੇਰੇ ਤਿਆਰ ਹੁੰਦਿਆਂ ਦੇਖਦੀ ਹੈ, ਬੇਸ਼ੱਕ ਉਸਨੂੰ ਥੋੜ੍ਹਾ ਬਹੁਤੀ ਜੱਜਮੈਂਟ ਹੋ ਜਾਂਦੀ ਹੈ ਕਿ ਅੱਜ ਕੱਲ੍ਹ ਮੇਰੀ ਧੀ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਗੱਲ ਨਹੀਂ ਕਰ ਰਹੀ, ਫੋਨ ਦੇ ਉੱਤੇ ਜ਼ਿਆਦਾ ਰਹਿ ਰਹੀ ਹੈ, ਪਰ ਫਿਰ ਵੀ ਉਹਨੂੰ ਟੋਕ ਟਕਾਈ ਬਹੁਤੀ ਨਹੀਂ ਕਰਦੇ। ਅੱਜ ਕੱਲ੍ਹ ਦੇ ਵਿਦਿਆਰਥੀ ਥੋੜ੍ਹੇ ਗੁਸੈਲ ਨੇ, ਗੁੱਸੇ ਵਾਲੇ ਨੇ। ਮੈਨੂੰ ਲੱਗਦਾ ਇਹ ਜੇ ਅਸੀਂ ਨਕੇਲ ਪਹਿਲੇ ਦਿਨ ਤੋਂ ਕੱਸੀਏ ਤਾਂ ਸ਼ਾਇਦ ਕੁਛ ਹੱਦ ਤੱਕ ਇਹ ਜਿਹੜੀ ਸਮੱਸਿਆ ਉਹ ਦੂਰ ਹੋ ਸਕਦੀ ਹੈ। ਅਗਲੀ ਮੈਂ ਇੱਕ ਪਿੱਛੇ ਜਿਹੇ ਮੇਰੀ ਇੱਕ ਵਿਦਿਆਰਥਣ ਸੀ, ਅੱਜ ਕੱਲ੍ਹ ਚਲੀ ਗਈ ਆ ਉੱਥੋਂ ਹੁਣ।
ਉਹ ਵਿਦਿਆਰਥਣ ਨੂੰ ਬਹੁਤ ਛੋਟਾ ਜਿਹਾ ਕਰੋਪ ਟੋਪ ਪਾਇਆ ਹੋਇਆ ਸੀ ਉਸਦੇ, ਉਹਨੇ ਕਰੋਪ ਟੋਪ ਪਾਇਆ ਹੋਇਆ ਸੀ ਅਤੇ ਉਹ ਮੇਰੀ ਵੀਡੀਓ ਸ਼ੂਟ ਕਰ ਰਹੀ ਸੀ ਕਲਾਸ ਦੇ ਵਿੱਚ। ਅਤੇ ਮੈਨੂੰ ਜਦੋਂ ਪਤਾ ਲੱਗਿਆ ਪੜ੍ਹਾਉਂਦੇ ਪੜ੍ਹਾਉਂਦੇ ਕਿ ਬੱਚੀ ਨੇ ਮੇਰੀ ਵੀਡੀਓ ਬਣਾਈ ਆ, ਤਾਂ ਮੈਂ ਉਸਦਾ ਮੋਬਾਈਲ ਫੋਨ ਲੈ ਲਿਆ ਅਤੇ ਮੈਂ ਉਹਦੀ ਫੋਟੋ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਲੌਕ ਸੀਗਾ। ਉਹਨਾਂ ਨੇ ਕੁਝ ਸੈਟਿੰਗ ਲਗਾਈ ਹੁੰਦੀ ਅੱਜ ਕੱਲ੍ਹ ਦੇ ਵਿਦਿਆਰਥੀਆਂ ਨੇ। ਜਦੋਂ ਮੈਂ ਉਹਦੀ ਚੈੱਕ ਕੀਤੀ ਤਾਂ ਉਹਦੇ ਵਿੱਚ ਮੈਨੂੰ ਕੁਛ ਨਹੀਂ ਮਿਲਿਆ, ਕਿਉਂਕਿ ਮੈਂ ਮੋਬਾਈਲ ਤੋਂ ਬਹੁਤਾ ਜ਼ਿਆਦਾ ਜਾਣੂ ਨਹੀਂ ਹਾਂ ਉਹਦੀ ਸੈਟਿੰਗ ਕਿਸ ਤਰ੍ਹਾਂ ਹੁੰਦੀ ਆ। ਅਤੇ ਬਾਅਦ ਵਿੱਚ ਉਹਦਾ ਫੋਨ ਲੈ ਕੇ ਮੈਂ ਆਪਣੇ ਪ੍ਰਿੰਸੀਪਲ ਸਾਹਿਬ ਨੂੰ ਦੇ ਦਿੱਤਾ। ਫਿਰ ਉਸ ਬੱਚੇ ਨੂੰ ਬਹੁਤ ਬਖੇੜਾ ਕੀਤਾ ਕਿ ਮੈਨੂੰ ਮੇਰਾ ਫੋਨ ਦਿੱਤਾ ਜਾਵੇ, ਪਰ ਬੱਚੀ ਨੂੰ ਅਸੀਂ ਉਹਦਾ ਫੋਨ ਨਹੀਂ ਦਿੱਤਾ। ਫਿਰ ਉਹ ਬਹੁਤ ਉੱਚੀ ਉੱਚੀ ਬੋਲਣਾ ਸ਼ੁਰੂ ਕੀਤਾ, ਉਸਨੇ ਰੋਣਾ ਸ਼ੁਰੂ ਕੀਤਾ। ਉਸਨੇ ਜਦੋਂ ਅਸੀਂ ਉਸਨੂੰ ਕਿਹਾ ਵੀ ਆਪਣੇ ਪੇਰੈਂਟਸ ਨੂੰ ਲੈ ਕੇ ਆ, ਤਾਂ ਉਹ ਕਹਿੰਦੀ ਮੇਰਾ ਪਿਓ ਤੁਹਾਡੀ ਮੂੰਹ ਨਹੀਂ ਦੇਖੂਗਾ ਆ ਕੇ। ਮਤਲਬ ਉਸ ਵਿਦਿਆਰਥੀ ਦੇ ਇਹ ਸ਼ਬਦ, ਮਤਲਬ ਸਾਨੂੰ ਇਹ ਲੱਗਿਆ ਕਿ ਸਾਨੂੰ ਅੱਜ ਉਹਨੇ ਮਾਰ ਦਿੱਤਾ ਕਿ ਮੇਰਾ ਪਿਓ ਤੁਹਾਡੀ ਸ਼ਕਲ ਨਹੀਂ ਦੇਖੂਗਾ, ਕਿਉਂਕਿ ਤੁਹਾਡੀ ਸ਼ਕਲ ਹੀ ਇਹੋ ਜਿਹੀ ਆ। ਉਸਨੂੰ ਕਿਹਾ ਸੀ ਤੂੰ ਇੰਨਾ ਛੋਟਾ ਟੋਪ ਪਾਇਆ, ਜਦੋਂ ਕਲਾਸ ਦੇ ਵਿੱਚ ਤੁਸੀਂ ਖੜ੍ਹੇ ਹੁੰਦੇ ਹੋ ਤੁਹਾਡਾ ਬੇਟਾ ਪੇਟ ਦਿਸਦਾ, ਤੁਹਾਨੂੰ ਕਹਿੰਦੀ ਇਸ ਚੀਜ਼ ਨਾਲ ਕੀ ਮਤਲਬ ਹੈ ਮੇਰੇ ਨਾਲ, ਤੁਹਾਡੀ ਸੋਚ ਸੌੜੀ ਹੈ। ਦੋ ਚਾਰ ਦਿਨਾਂ ਬਾਅਦ ਉਹਦੇ ਫਾਦਰ ਆਏ, ਉਹਦੀ ਸਿਸਟਰ ਆਈ। ਉਸ ਦਿਨ ਮੈਂ ਕਾਲਜ ਕੁਦਰਤੀ ਨਹੀਂ ਸੀ ਗਈ। ਮੇਰੇ ਪ੍ਰਿੰਸੀਪਲ ਸਾਹਿਬ ਨੂੰ ਆ ਕੇ ਮਿਲੇ ਅਤੇ ਉਹਨਾਂ ਨੇ ਕਿਹਾ ਕਿ ਮੇਰੀ ਬੇਟੀ ਦਾ ਕਸੂਰ ਕੀ ਹੈ? ਸਰ ਨੇ ਕਿਹਾ ਵੀ ਇਹਨੇ ਪਹਿਲਾਂ ਤਾਂ ਵੀਡੀਓ ਬਣਾਈ ਹੈ ਮੈਡਮ ਦੀ, ਦੂਸਰੀ ਗੱਲ ਇਸਨੇ ਬਹੁਤ ਛੋਟਾ ਜਿਹਾ ਟੋਪ ਪਾਇਆ ਹੋਇਆ ਸੀ। ਉਹਦੇ ਫਾਦਰ ਚੁੱਪ ਰਹੇ, ਪਰ ਉਹਦੀ ਸਿਸਟਰ ਕਹਿੰਦੀ ਇਹਦੇ ਨਾਲ ਤੁਹਾਨੂੰ ਕੀ ਪ੍ਰੋਬਲਮ ਹੈ? ਇਹਦਾ ਮਤਲਬ ਤੁਹਾਡੇ ਵਿਦਿਆਰਥੀਆਂ ਦੀ ਤਾਂ ਤੁਹਾਡੀ ਸੋਚ ਵਧੀਆ ਨਹੀਂ ਹੈਗੀ। ਸਾਡੀਆਂ ਬੱਚੀਆਂ ਬਹੁਤ ਚੰਗੀਆਂ ਨੇ ਅਤੇ ਬਹੁਤ ਸਾਊ ਨੇ, ਇਸ ਕਰਕੇ ਇਹ ਇੱਦਾਂ ਦੇ ਕੱਪੜੇ ਹੀ ਪਾ ਕੇ ਆਉਣਗੀਆਂ। ਉਸ ਬੱਚੀ ਨੇ ਉਸ ਦਿਨ ਤੋਂ ਬਾਅਦ ਮੇਰੀ ਕਦੀ ਕਲਾਸ ਨਹੀਂ ਲਗਾਈ, ਕਦੀ ਕਲਾਸ 'ਚ ਨਹੀਂ ਵੜੀ। ਮੈਂ ਜਿੱਥੇ ਦੋ ਸੌ ਪਚਾਨਵੇਂ ਦੀ ਕਲਾਸ ਹੈ, ਜੇ ਮੈਂ ਦੋ ਸੌ ਪਚਾਨਵੇਂ ਦੀ ਕਲਾਸ ਨੂੰ ਪੜ੍ਹਾ ਸਕਦੀ ਹਾਂ ਤਾਂ ਮੈਂ ਦੋ ਸੌ ਛਿਆਨਵੇਂ ਵੀ ਪੜ੍ਹਾ ਸਕਦੀ ਹਾਂ। ਅਤੇ ਉਹ ਬੱਚੀ ਦਾ ਮਤਲਬ ਜੇ ਵਿਦਿਆਰਥੀ ਕਲਾਸ 'ਚ ਆਏਗਾ ਤਾਂ ਉਹ ਪੜ੍ਹੇਗਾ, ਜੇ ਬੱਚਾ ਕਲਾਸ 'ਚ ਨਹੀਂ ਆਏਗਾ ਤਾਂ ਉਹ ਕੀ ਪੜ੍ਹੇਗਾ? ਅਤੇ ਮੈਨੂੰ ਨਾ ਬੜਾ ਦੁੱਖ ਹੁੰਦਾ ਜਦੋਂ ਕੁੜੀ ਮੇਰੇ ਕੋਲ ਦੀ ਗੁਜ਼ਰਦੀ ਹੈ। ਇਹ ਨਹੀਂ ਕਿ ਉਹ ਮੇਰੇ ਤੋਂ ਪੜ੍ਹੇ, ਸਿਰਫ ਇਸ ਗੱਲ ਕਰਕੇ ਕਿ ਅਸੀਂ ਕਿੱਥੇ ਖੜ੍ਹ ਗਏ ਹਾਂ ਆ ਕੇ, ਕਿ ਅਸੀਂ ਇੱਕ ਅਧਿਆਪਕ ਦੀ ਇੱਜ਼ਤ ਦੇ ਬਦਲੇ ਜਾਂ ਦੋ ਸਤਿਕਾਰਯੋਗ ਸ਼ਬਦਾਂ ਦੇ ਪਿੱਛੇ ਅਸੀਂ ਕਲਾਸ ਛੱਡ ਦਿੰਦੇ ਹਾਂ। ਮਤਲਬ ਅਸੀਂ ਕਲਾਸ ਛੱਡਣੀ ਪਸੰਦ ਕੀਤੀ, ਅਸੀਂ ਉਹ ਲੈਕਚਰ ਨਹੀਂ ਲਗਾ ਰਹੇ ਕਿਉਂਕਿ ਉਹ ਟੀਚਰ ਨੇ ਸਾਨੂੰ ਕਹਿ ਦਿੱਤਾ ਕਿ ਤੁਸੀਂ ਕੱਪੜੇ ਠੀਕ ਨਹੀਂ ਪਾਏ, ਤੁਸੀਂ ਵੀਡੀਓਗ੍ਰਾਫੀ ਕਿਉਂ ਕਰ ਰਹੇ ਹੋ? ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ। ਫਿਰ ਇਹੀ ਬੱਚੀਆਂ ਜਦੋਂ ਕੁਰਾਹੇ ਪੈਂਦੀਆਂ ਨੇ ਤਾਂ ਸਾਨੂੰ ਬਹੁਤ ਦੁੱਖ ਹੁੰਦਾ। ਮੇਰੇ ਅੱਜ ਤੋਂ ਛੇ ਕੁ ਸਾਲ ਪਹਿਲਾਂ ਦੀ ਇੱਕ ਗੱਲ ਦੱਸਦੀ ਹਾਂ। ਮੈਂ ਉਸ ਟਾਈਮ, ਚਲੋ ਜਗ੍ਹਾ ਨਹੀਂ ਦੱਸੂੰਗੀ, ਕਾਲਜ ਵੀ ਨਹੀਂ ਦੱਸੂੰਗੀ, ਥੋੜ੍ਹੀ ਸੀਕਰੇਟ ਰੱਖਦੀ ਹਾਂ। ਇੱਕ ਬੱਚੀ ਸੀ ਸਾਡੇ ਕਾਲਜ ਦੀ, ਉਹ ਮੇਰੇ ਕੋਲ ਪੜ੍ਹਦੀ ਸੀ ਅਤੇ ਉਹ ਕਿਤੇ ਚਲੀ ਗਈ ਬੇਟੀ।
ਚਲੋ ਸ਼ਾਇਦ ਉਹ ਅੱਜ ਮੇਰੀ ਗੱਲ ਸੁਣ ਵੀ ਰਹੀ ਹੋਏਗੀ। ਉਹਦੇ ਫਾਦਰ ਵੀ ਮੇਰੇ ਨਾਲ ਅਟੈਚ ਸੀਗੇ। ਉਹਦੇ ਫਾਦਰ ਮੈਨੂੰ ਭੈਣ ਕਹਿ ਕੇ ਹਮੇਸ਼ਾ ਗੱਲ ਕਰਦੇ ਕਿ ਮੇਰੀ ਭੈਣ, ਮੇਰੀ ਬੱਚੀ ਦਾ ਖਿਆਲ ਰੱਖੀ। ਉਹ ਬੱਚੀ ਤਿੰਨ ਦਿਨ ਕਾਲਜ ਨਹੀਂ ਆਈ। ਕਿਸੇ ਨੇ ਦੱਸਿਆ ਕਿ ਉਹ ਚਲੀ ਗਈ ਹੈ ਕਿਤੇ। ਉਹਦੇ ਫਾਦਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਭੈਣੇ, ਮੇਰੀ ਕੁੜੀ ਕਾਲਜ ਆਈ ਆ? ਮੈਂ ਕਿਹਾ, ਵੀਰ ਜੀ, ਮੈਨੂੰ ਨਹੀਂ ਪਤਾ। ਕਹਿੰਦੇ, ਭੈਣੇ, ਉਹ ਨਾ ਮਤਲਬ ਕੰਬਾਈਨ ਚਲਾਉਂਦਾ ਸੀ ਕਿਤੇ ਅਸਾਮ ਵਗੈਰਾ, ਕਣਕ ਕੱਟਣ ਗਏ ਹੋਏ ਸੀਗੇ। ਉਹ ਉੱਚੀ ਦੇਣੇ ਹੱਥੜਾ ਮਾਰ ਕੇ ਕੰਬਾਈਨ ਚਲਾ ਰਿਹਾ ਅਤੇ ਉੱਪਰੋਂ ਬੋਲ ਰਿਹਾ ਕਿ ਭੈਣੇ, ਇੱਕ ਵਾਰੀ ਕਹਿ ਦੇ ਮੇਰੀ ਧੀ ਤੈਨੂੰ ਮਿਲੀ ਸੀ। ਤਾਂ ਰੱਬ ਸੱਚ ਜਾਣਿਓ, ਮੈਂ ਰੱਬ ਨੂੰ ਜਾਨ ਦੇਣੀ ਹੈ, ਉਸ ਦਿਨ ਮੈਨੂੰ ਲੱਗਦਾ ਹੈ ਕਿ ਇੱਕ ਧੀ ਦਾ ਪਿਓ ਉਸ ਦਿਨ ਉੱਥੇ ਮਰ ਗਿਆ ਸੀ ਉਹ। ਕਿ ਸਾਡੇ ਮਾਂ-ਬਾਪ ਸਾਨੂੰ ਇਸ ਕਰਕੇ ਪੈਦਾ ਕਰ ਰਹੇ ਹੈ ਕਿ ਅਸੀਂ ਆਪਣੇ ਮਾਂ-ਬਾਪ ਨੂੰ ਇੰਨਾ ਬੁਰੀ ਤਰ੍ਹਾਂ ਅਸੀਂ ਜਲੀਲ ਕਰ ਰਹੇ ਹਾਂ। ਅਸੀਂ ਉਹਦਾ ਪਿਓ ਉਹਦੇ ਲਈ ਕਮਾਈ ਕਰਨ ਗਿਆ ਸੀ, ਉਹ ਘਰਦਿਆਂ ਦੀ ਇਕੱਲੀ ਬੱਚੀ ਸੀ। ਉਹ ਅਸਾਮ ਕਮਾਈ ਕਰਦਾ ਫਿਰ ਰਿਹਾ ਆਪਣੀ ਬੱਚੀ ਦੇ ਲਈ, ਅਤੇ ਬੱਚੀ ਕੀ ਕਰ ਰਹੀ ਹੈ? ਇੱਕ ਬੱਚ ਮੁੰਡੇ ਨਾਲ ਭੱਜ ਗਈ ਹੈ। ਕਿਸ ਲਈ? ਤੁਸੀਂ ਇੱਕ ਵਾਰੀ ਕਹੋ ਤਾਂ ਸਹੀ ਨਾ, ਤੁਸੀਂ ਕੁਛ ਬਣੋ, ਬਣ ਕੇ ਆਪਣੇ ਮਾਂ ਬਾਪ ਨੂੰ ਕਹੋ ਕਿ ਅਸੀਂ ਨੇ ਫਲਾਣੇ ਨਾਲ ਵਿਆਹ ਕਰਾਉਣਾ, ਕਰਾ ਲਿਓ। ਕੀ ਜ਼ਿੰਦਗੀ ਦਾ ਆਖਰੀ ਨਿਸ਼ਾਨਾ ਸਾਡਾ ਵਿਆਹ ਹੀ ਹੈ, ਜਾਂ ਭੱਜਣਾ ਹੀ ਹੈ, ਜਾਂ ਛੋਟੇ ਕੱਪੜੇ ਪਾਉਣੇ ਹੀ ਹੈ, ਜਾਂ ਮੋਬਾਈਲ ਹੀ ਹੈ? ਕਿ ਅਸੀਂ ਕੁਛ ਨਹੀਂ ਬਣਨਾ? ਇਸ ਤਰ੍ਹਾਂ ਦੀਆਂ ਨਾ ਬਹੁਤ ਸਾਰੀਆਂ ਉਦਾਹਰਨਾਂ ਸਾਨੂੰ ਰੋਜ਼ਮੱਰਾ ਦੀ ਜ਼ਿੰਦਗੀ 'ਚ ਮਿਲਦੀਆਂ ਨੇ। ਅਸੀਂ ਇਹ ਗੱਲ ਹਮੇਸ਼ਾ ਕਰਦੇ ਹਾਂ ਕਿ ਮੁੰਡੇ ਕੁੜੀਆਂ ਬਰਾਬਰ ਨੇ, ਸੱਚਮੁੱਚ ਬਰਾਬਰ ਨੇ, ਪਰ ਇੱਕੋ ਜਿਹੇ ਨਹੀਂ ਹੈਗੇ। ਕਿਉਂ ਇੱਕੋ ਜਿਹੇ ਨਹੀਂ ਹੈਗੇ? ਤੁਹਾਨੂੰ ਵੀ ਪਤਾ ਹੈ ਕਿ ਪਰਮਾਤਮਾ ਨੇ ਔਰਤ ਅਤੇ ਮਰਦ ਨੂੰ ਦੋਨਾਂ ਨੂੰ ਵੱਖਰੇ ਸਰੀਰ ਦਿੱਤੇ ਹੈ, ਵੱਖਰੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ। ਹੁਣ ਸਾਡੇ ਮਾਂ-ਬਾਪ ਕੀ ਕਰਦੇ ਆ? ਸਾਡੇ ਮਾਂ-ਬਾਪ ਦਾ ਵੀ ਬਹੁਤ ਜਗ੍ਹਾ 'ਤੇ ਕਸੂਰ ਹੈ। ਅਸੀਂ ਕੁੜੀਆਂ ਨੂੰ ਅੱਜ ਕੱਲ੍ਹ ਮੁੰਡੇ ਬਣਾ ਰਹੇ ਹਾਂ। ਕਿਉਂ ਮੁੰਡੇ ਬਣਾ ਰਹੇ ਹਾਂ? ਜਦੋਂ ਪਰਮਾਤਮਾ ਨੇ ਧੀ ਬਖਸ਼ੀ ਹੈ ਤਾਂ ਧੀ ਵਾਲੇ ਸੰਸਕਾਰ ਦਿਓ ਉਸ ਨੂੰ, ਧੀ ਵਾਲੇ ਸੰਸਕਾਰ ਦਿਓ ਉਸ ਨੂੰ। ਧੀ ਕਿਸ ਤਰ੍ਹਾਂ ਰਹੇਗੀ? ਧੀ ਕੀ ਗੱਲ ਕੰਮ ਨਹੀਂ ਕਰ ਸਕਦੀ? ਕਰ ਸਕਦੀ ਹੈ, ਹਰ ਕੁਛ ਕਰ ਸਕਦੀ ਹੈ। ਅਸੀਂ ਕੀਤਾ। ਪਰ ਇਹ ਜ਼ਰੂਰੀ ਨਹੀਂ ਹੈ ਕਿ ਧੀ ਨੂੰ ਇਹ ਕਹੋ ਤੂੰ ਮੇਰਾ ਪੁੱਤ ਹੈ, ਤੂੰ ਮੇਰਾ ਪੁੱਤ, ਮੈਂ ਤੈਨੂੰ ਪੁੱਤਾਂ ਵਾਂਗ ਪਾਲਿਆ। ਪੁੱਤਾਂ ਵਾਂਗੂ ਨਹੀਂ, ਉਹਨੂੰ ਧੀਆਂ ਵਾਂਗੂ ਪਾਲ ਕੇ ਧੀਆਂ ਵਾਲੇ ਸੰਸਕਾਰ ਦੇਣੇ ਜ਼ਰੂਰੀ ਹੈ। ਜੇ ਤੁਸੀਂ ਪੁੱਤਾਂ ਵਾਲੇ ਸੰਸਕਾਰ ਦੇ ਰਹੇ ਹੋ ਤਾਂ ਹੀ ਸਾਡੀਆਂ ਧੀਆਂ, ਮਤਲਬ ਤਾਂ ਹੀ ਸਾਡੀਆਂ ਬੇਟੀਆਂ ਕੁਰਾਹੇ ਪਈਆਂ ਨੇ। ਇਹ ਕੁਰਾਹੇ ਪੈਣ ਦਾ ਕਾਰਨ ਸਾਡੇ ਮਾਂ-ਬਾਪ ਦੀ ਨਜਾਇਜ਼ ਖੁੱਲ੍ਹ ਹੈ। ਹੁਣ ਕਈ ਜਿਹੜੇ ਪੇਰੈਂਟਸ ਨੇ ਜਾਂ ਬੱਚੇ ਨੇ, ਉਹਨਾਂ ਦੇ ਕਮੈਂਟਸ ਆਉਣਗੇ ਇੱਥੇ ਅਤੇ ਉਹ ਸ਼ਾਇਦ ਮੈਨੂੰ ਇਸ ਗੱਲ 'ਤੇ ਉਹਨਾਂ ਨੂੰ ਬੁਰੀ ਲੱਗੇਗੀ ਕਿ ਮੈਂ ਬੱਚੀਆਂ ਦੇ ਹੱਕ 'ਚ ਨਹੀਂ ਬੋਲ ਰਹੀ। ਮੈਂ ਹੱਕ 'ਚ ਬੋਲਦੀ ਹਾਂ ਕਿਉਂਕਿ ਮੈਂ ਧੀ ਹਾਂ, ਕਿਉਂਕਿ ਮੈਂ ਉਹ ਚੀਜ਼ ਨੂੰ ਦੇਖਿਆ, ਮੈਂ ਉਹਨਾਂ ਚੀਜ਼ ਨੂੰ ਝੱਲੀਆਂ ਨੇ। ਪਰ ਮੈਂ ਉਹਨਾਂ ਉਹਨਾਂ ਧੀਆਂ ਨੂੰ ਵੀ ਦੇਖਦੀ ਹਾਂ ਜੋ ਰੋਜ਼ਮੱਰਾ ਦੀ ਜ਼ਿੰਦਗੀ 'ਚ ਵਿਚਰਦੀਆਂ ਨੇ। ਮੋਬਾਈਲ ਫੋਨ ਕੰਨ ਨੂੰ ਲਾਇਆ, ਦੋ ਦੋ ਤਿੰਨ ਤਿੰਨ ਕਿਲੋਮੀਟਰ ਤੁਰ ਕੇ ਨਿਕਲ ਜਾਂਦੀਆਂ ਨੇ। ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿਹੜੀ ਦੁਨੀਆ 'ਚ, ਬਸ ਇੱਕ ਮੋਬਾਈਲ ਫੋਨ ਹੈ, ਗੱਲਾਂ ਕਰਨਾ। ਇਹ ਕੋਈ ਉਹ ਨਹੀਂ ਹੈ, ਮਤਲਬ ਸਾਡੇ ਸੰਸਕਾਰ ਨਹੀਂ ਹੈ। ਸਾਡੇ ਸੰਸਕਾਰ ਕੀ ਨੇ ਉਹ ਦੇਖੋ। ਅਸੀਂ ਸਿਰ 'ਤੇ ਚੁੰਨੀ ਲੈ ਕੇ ਵੀ ਕੁੜੀ ਕੁੜੀ ਹੋ ਸਕਦੀ ਹੈ। ਹੁਣ ਕਹੋਗੇ ਮੈਡਮ ਤੁਸੀਂ ਨਹੀਂ ਦਿੱਤੀ, ਮੈਂ ਗਲ 'ਚ ਪਾਈ ਹੈ। ਪਰ ਮੈਂ ਆਪਣੀ ਆਪਣੀ ਚੁੰਨੀ ਦੀ ਮੈਂ ਇੱਜ਼ਤ ਕਰਦੀ ਹਾਂ, ਮੈਂ ਕਦੇ ਚੁੰਨੀ ਨਹੀਂ ਉਤਾਰਦੀ। ਮੇਰੇ ਮੇਰੇ ਫਾਦਰ ਸਾਹਿਬ ਅਧਿਆਪਕ ਸੀ, ਬਾਅਦ 'ਚੋਂ ਪ੍ਰਿੰਸੀਪਲ ਰਿਟਾਇਰ ਹੋਏ। ਮੇਰੇ ਫਾਦਰ ਸਾਹਿਬ ਨੇ ਮੈਨੂੰ ਜਦੋਂ ਪੜ੍ਹਾਇਆ, ਪਹਿਲੀ ਵਾਰੀ ਬੱਸ ਚੜ੍ਹਾਇਆ ਤਾਂ ਮੈਨੂੰ ਉਹਨਾਂ ਨੇ ਕਿਹਾ ਸੀ, ਬੇਟੇ ਖਿਆਲ ਰੱਖੀ। ਹੁਣ ਇਸ ਦੇ ਵਿੱਚ ਬਹੁਤ ਕੁਝ ਸ਼ਾਮਿਲ ਸੀਗਾ। ਖਿਆਲ ਰੱਖਣ ਦਾ ਮਤਲਬ ਕੀ ਹੈ? ਖਿਆਲ ਰੱਖਣ ਦਾ ਮਤਲਬ ਸੀ ਮੇਰੀ ਇੱਜ਼ਤ ਧਿਆਨ ਦਾ ਧਿਆਨ ਰੱਖੀ। ਤਾਂ ਮੈਂ ਉਸ ਚੀਜ਼ ਨੂੰ ਧਿਆਨ 'ਚ ਰੱਖਿਆ।
ਅਤੇ ਮੈਂ ਕਿਹਾ ਸੀ, ਪਾਪਾ ਮੈਂ ਚੱਲੀ ਹਾਂ ਆਪਣੀ ਇੱਜ਼ਤ ਦੇ ਨਾਲ, ਆਊਂਗੀ ਵੀ ਆਪਣੀ ਇੱਜ਼ਤ ਦੇ ਨਾਲ, ਚੱਲੀ ਹਾਂ ਤੁਹਾਡੇ ਨਾਮ ਨਾਲ, ਮੁੜੂੰਗੀ ਆਪਣੇ ਨਾਮ ਨਾਲ। ਦੋ ਹਜ਼ਾਰ ਪੰਜ ਦੇ ਵਿੱਚ ਮੇਰੀ ਪਹਿਲੀ ਪੁਸਤਕ ਸਫ਼ਰ ਦਾ ਆਗਾਜ਼ ਆਈ ਸੀ। ਦੋ ਹਜ਼ਾਰ ਚਾਰ ਦੇ ਵਿੱਚ ਮੈਂ ਪਹਿਲੀ ਵਾਰੀ ਬੱਸ ਚੜ੍ਹ ਕੇ ਪਟਿਆਲੇ ਗਈ ਸੀ। ਇੱਕ ਸਾਲ ਬਾਅਦ ਮੇਰਾ ਨਾਮ ਬਣ ਗਿਆ ਸੀ ਡਾਕਟਰ ਹਰਪ੍ਰੀਤ ਰੂਬੀ, ਪਿੰਡ ਗੁਰਦਿੱਤਪੁਰਾ, ਨਾਭਾ, ਪਟਿਆਲਾ। ਸਿਰਫ ਇੰਨਾ, ਉੱਥੇ ਮੈਨੂੰ ਆਪਣੇ ਫਾਦਰ ਸਾਹਿਬ ਦਾ ਨਾਮ ਨਾਲ ਲਾਉਣ ਦੀ ਜ਼ਰੂਰਤ ਨਹੀਂ ਸੀ ਉਹ ਲੱਗ ਰਹੀ ਕਿ ਹਾਂ ਇੱਥੇ ਮੈਨੂੰ ਕੇਅਰ ਆਫ ਕਰਨਾ ਪਏਗਾ ਜਾਂ ਡਾਟਰ ਆਫ ਕਰਨਾ ਪਏਗਾ। ਇੰਨੇ ਕੁ ਚੀਜ਼ ਨਾਲ ਹੀ ਚਿੱਠੀ ਮੇਰੇ ਘਰ ਪਹੁੰਚ ਜਾਂਦੀ ਸੀ। ਇਹ ਹੁੰਦੇ ਨੇ ਆਪਣੇ ਮਾਂ-ਬਾਪ ਦੀ ਇੱਜ਼ਤ ਦਾ ਖਿਆਲ ਕਰਨਾ। ਫਿਰ ਇੱਕ ਵਾਰੀ ਦੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਹੋਰ ਦਿੰਦੀ ਹਾਂ। ਮੇਰੇ ਬਾਲ ਬਹੁਤ ਛੋਟੇ ਆ, ਪਰ ਮੇਰੇ ਫ ਮੇਰੀ ਫੈਮ ਪੂਰੇ ਫੈਮਿਲੀ ਦੇ ਬਾਲ ਬਹੁਤ ਲੰਬੇ ਲੰਬੇ ਆ ਜੀ। ਅਤੇ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਆਪਣੇ ਵਾਲ ਕਟਵਾ ਲਓ, ਥੋੜ੍ਹੇ ਜਿਹੇ ਟ੍ਰਿਮ ਕੱਟ ਕਰਵਾ ਲਓ ਜਾਂ ਥੋੜ੍ਹੇ ਹੋਰ ਛੋਟੇ ਕਰਵਾ ਲਓ, ਤੁਹਾਡੇ ਵਾਲ ਬਹੁਤ ਸੋਹਣੇ ਹੋ ਜਾਣਗੇ, ਲੰਬੇ ਹੋ ਜਾਣਗੇ। ਤਾਂ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ, ਪਿਤਾ ਜੀ ਨੂੰ, ਕਿ ਡੈਡੀ ਮੈਂ ਨਾ ਵਾਲ ਕਟਵਾਉਣੇ ਆ। ਮੇਰੇ ਪਿਤਾ ਜੀ ਨੇ ਮੈਨੂੰ ਕਿਹਾ ਕਿ ਉਸ ਤੋਂ ਪਹਿਲਾਂ ਤੂੰ ਮੇਰੀ ਦਾੜ੍ਹੀ ਕੱਟ ਦੇ, ਜਿਹੜੇ ਨਾਈ ਕੋਲ ਤੂੰ ਵਾਲ ਕਟਵਾਉਣ ਜਾਏਂਗੀ ਨਾ, ਉੱਥੇ ਮੇਰੀ ਦਾੜ੍ਹੀ ਕਟਵਾ ਲਿਆਈਂ। ਅਤੇ ਮੈਂ ਉਸ ਤੋਂ ਬਾਅਦ ਆਪਣੇ ਵਾਲਾਂ ਨੂੰ ਕਦੀ ਕੈਂਚੀ ਨਹੀਂ ਲਾਈ। ਇਹ ਮੇਰੇ ਮਾਂ ਬਾਪ ਦੇ ਸੰਸਕਾਰ ਸੀ। ਜੇ ਮੇਰੇ ਪਿਓ ਨੇ ਮੈਨੂੰ ਸਮਝਾਇਆ ਤਾਂ ਮੈਂ ਉਸ ਉੱਤੇ ਚੱਲੀ। ਮੈਨੂੰ ਲੱਗਦਾ ਕਿ ਧੀ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਤੂੰ ਧੀ ਹੈ, ਤੇਰੀਆਂ ਇਹ ਜ਼ਿੰਮੇਵਾਰੀਆਂ ਨੇ, ਤੈਨੂੰ ਤੇਰਾ ਤੇਰਾ ਕੱਲ੍ਹ ਨੂੰ ਵਿਆਹ ਕਰਨਾ, ਤੂੰ ਕੱਲ੍ਹ ਬੱਚੇ ਪੈਦਾ ਕਰਨੇ ਆ, ਤੂੰ ਕਿਸੇ ਦਾ ਘਰ ਸੰਭਾਲਣਾ, ਕਿਸੇ ਦਾ ਨਹੀਂ ਬਲਕਿ ਆਪਣਾ ਸੰਭਾਲਣਾ। ਜਿੱਥੇ ਅਸੀਂ ਕਹਿੰਦੇ ਨਾ ਇਹ ਤਾਂ ਸਾਡਾ ਪੁੱਤ ਹੈ, ਇਹ ਤਾਂ ਬਰਾਬਰ ਕਰੇਗਾ, ਇਹ ਤਾਂ ਖਾਏਗਾ। ਅੱਛਾ, ਅੱਜ ਕੱਲ੍ਹ ਦੇ ਬੱਚੇ ਕੀ ਕਰਦੇ ਆ, ਬੱਚੀਆਂ ਖਾਸ ਕਰਕੇ, ਬੱਚੀਆਂ ਕੀ ਕਰਦੀਆਂ, ਉਹ ਬੋਲਣ ਵੇਲੇ ਵੀ ਉਹਨਾਂ ਦਾ ਢੰਗ ਬਦਲ ਜਾਂਦਾ। ਮੈਂ ਇਹ ਕਰਦਾ ਹੁੰਦਾ, ਮੈਂ ਤਾਂ ਇੱਥੇ ਜਾਂਦਾ ਹੁੰਦਾ। ਕਿਉਂ ਬਈ? ਤੁਸੀਂ ਕੁੜੀਆਂ ਆ, ਕੁੜੀਆਂ ਮਾੜੀਆਂ ਨਹੀਂ ਹੁੰਦੀਆਂ, ਬਰਾਬਰ ਦੀਆਂ ਅਸੀਂ। ਜੇ ਸਾਨੂੰ ਰੱਬ ਨੇ ਕੁੜੀ ਬਣਾਇਆ, ਕੁਝ ਸੋਚ ਕੇ ਬਣਾਇਆ। ਸਾਨੂੰ ਰੱਬ ਨੇ ਐਡੀ ਵੱਡੀ ਦਾਤ ਦਿੱਤੀ ਹੈ, ਅਸੀਂ ਗਿਫਟਡ ਆ, ਸਾਨੂੰ ਰੱਬ ਨੇ ਗਿਫਟ ਕੀਤਾ ਹੈ ਵੀ ਹਾਂ ਤੂੰ ਪਰਮ ਇੱਕ ਸ੍ਰਿਸ਼ਟੀ ਨੂੰ ਰਚਨਾ ਹੈ। ਜਿਵੇਂ ਸ੍ਰਿਸ਼ਟੀ ਰਚਦੀ ਹੈ ਨਾ, ਉਸ ਤਰ੍ਹਾਂ ਅਸੀਂ ਵੀ ਰਚਨਹਾਰੇ ਹਾਂ। ਅਸੀਂ ਵੀ ਇੱਕ ਇੱਕ ਵੰਸ਼ ਨੂੰ ਅੱਗੇ ਤੋਰਨਾ ਹੁੰਦਾ। ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਅਸੀਂ ਉਹਨਾਂ ਨਾਲ ਬਰਾਬਰੀ ਕਰਨੀ ਹੈ ਜਾਂ ਅਸੀਂ ਕੁਛ ਵੀ ਜੋ ਉਹ ਕਰ ਰਹੇ ਨੇ ਉਹ। ਅੱਛਾ, ਹੁਣ ਇੱਕ ਹੋਰ ਨਵਾਂ ਟਰੈਂਡ ਚੱਲਿਆ ਕਿ ਬੱਚੀਆਂ ਕੀ ਕਰਦੀਆਂ ਨੇ, ਉਹ ਨਸ਼ੇ ਕਰਨ ਲੱਗ ਗਈਆਂ। ਠੀਕ ਹੈ, ਦਾਰੂ ਪੀਣੀ ਹੈ, ਬਰਾਬਰ ਦਾਰੂ ਪੀਣੀ ਹੈ, ਸਿਗਰਟ, ਸਮੋਕਿੰਗ ਜੋ ਵੀ ਹੈ, ਸਾਰਾ ਕੁਛ ਬਰਾਬਰ ਕਰਨਾ ਹੈ। ਤੁਸੀਂ ਮੈਨੂੰ ਦੱਸੋ ਕਿ ਜੇ ਕੁਦਰਤ ਧਰਤੀ ਦੇ ਵਿੱਚ ਜ਼ਹਿਰ ਪੈਦਾ ਹੋਣ ਲੱਗ ਗਈ, ਕਿੱਥੋਂ ਅੱਗੇ ਵੰਸ਼ ਚੱਲ ਪੈਣਗੇ, ਕਿੱਥੋਂ? ਹੁਣ ਨਿਊਲੀ ਮੈਰਿਡ ਲੋਕ ਹੈ, ਮੈਡੀਸਨ ਲਓ ਫਿਰ ਬੇਬੀ ਪੈਦਾ ਹੋਏਗਾ, ਫਿਰ ਬੱਚਾ ਪੈਦਾ ਹੋਏਗਾ। ਕਿਉਂ ਬਈ? ਪਹਿਲੇ ਪਹਿਲੇ ਲੋਕ ਕਿਹੜੀਆਂ ਦਵਾਈਆਂ ਖਾਂਦੇ ਸੀਗੇ? ਪਹਿਲੇ ਲੋਕ ਕਿੱਥੇ ਜਾਂਦੇ ਸੀ ਇਹੋ ਜਿਹੜੀ ਉਹਨਾਂ ਦੀ ਇਸ ਚੀਜ਼ ਦੀ ਲੋੜ ਪੈਂਦੀ ਸੀਗੀ? ਕੋਈ ਐਸੀ ਕੁਛ ਨਹੀਂ ਸੀ ਕਰਦੇ, ਕੁਦਰਤ ਨਾਲ ਜੁੜੇ ਹੋਏ ਸੀ, ਕੁਦਰਤ ਦੇ ਵਿੱਚ ਰਹਿੰਦੇ ਸੀ, ਹਰੇਕ ਗੱਲ ਦੀ ਪਾਲਣਾ ਕਰਦੇ ਸੀ। ਜਿਵੇਂ ਗੁਰਬਾਣੀ ਵਿੱਚ ਵੀ ਕਿਹਾ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਸੋ ਮੈਨੂੰ ਲੱਗਦਾ ਕਿ ਪਰਮਾਤਮਾ ਨੇ ਜਿਸ ਹੁਕਮ ਦੇ ਵਿੱਚ ਸਾਨੂੰ ਭੇਜਿਆ, ਸਾਨੂੰ ਉਸੇ ਹੁਕਮ ਦੇ ਵਿੱਚ ਹੀ ਰਹਿਣਾ ਚਾਹੀਦਾ। ਅੱਛਾ, ਇੱਕ ਹੋਰ ਅੱਜ ਕੱਲ੍ਹ ਕੀ ਕਰਦੀਆਂ ਨੇ, ਅੱਜ ਕੱਲ੍ਹ ਦੀਆਂ ਜਿਹੜੀਆਂ ਸਾਡੀਆਂ ਫੀਮੇਲ ਮੈਂਬਰਸ ਨੇ ਜਾਂ ਕੁੜੀਆਂ ਨੇ, ਉਹ ਕਹਿੰਦੀਆਂ ਨੇ ਸਾਨੂੰ ਘਰ ਦਾ ਕੰਮ ਕੋਈ ਨਾ ਹੋਵੇ ਕਰਨ ਲਈ।
ਘਰ ਦੇ ਕੰਮ ਮੈਨੂੰ ਲੱਗਦਾ ਕਿ ਇਹ ਤਾਂ ਇੱਕ ਰੱਬੀ ਦਾਤ ਹੈ ਜਿਹੜੀ ਸਾਨੂੰ ਮਿਲੀ ਹੋਈ ਹੈ ਕਿ ਸਾਨੂੰ ਰੱਬ ਨੇ ਹੱਥ ਪੈਰ ਲਾਏ ਨੇ, ਸੋਲਾਂ ਕਲਾਂ ਸੰਪੂਰਨ ਕਰਕੇ ਭੇਜਿਆ ਹੋਇਆ। ਕਿਸੇ ਨੂੰ ਕਲਾਵਾਂ ਦਿਸਦੀਆਂ ਨੇ, ਕਿਸੇ ਨੂੰ ਨਹੀਂ ਦਿਸਦੀਆਂ। ਅਸੀਂ ਕੋਈ ਹੈਂਡੀਕੈਪ ਨਹੀਂ ਆ, ਸਾਨੂੰ ਰੱਬ ਨੇ ਬਹੁਤ ਸੋਹਣੇ ਹੱਥ ਪੈਰ ਦਿੱਤੇ ਨੇ, ਸਾਨੂੰ ਰੱਬ ਨੇ ਲੱਤਾਂ ਦਿੱਤੀਆਂ ਨੇ ਤੁਰਨ ਫਿਰਨ। ਜੇ ਅਸੀਂ ਘਰ ਦਾ ਕੰਮ ਕਰ ਲਵਾਂਗੇ ਤਾਂ ਅਸੀਂ ਗੋਲੀ ਥੋੜ੍ਹੀ ਬਣ ਜਾਵਾਂਗੇ। ਹੁਣ ਕਈ ਕਹਿਣਗੇ ਜੀ ਮੈਂ ਤਾਂ ਜੋਬ ਕਰਦੀ ਹਾਂ, ਮੈਂ ਘਰ ਦੇ ਕੰਮ ਨਹੀਂ ਕਰ ਸਕਦੀ। ਕਿਉਂ? ਕਿਉਂ ਬਈ ਮੇਰਾ ਸਰਦਾ, ਮੈਂ ਪੰਜਾਹ ਹਜ਼ਾਰ ਲੈ ਰਹੀ ਹਾਂ, ਮੈਂ ਸੱਠ ਹਜ਼ਾਰ ਲੈ ਰਹੀ ਹਾਂ, ਜੇ ਮੈਂ ਦਸ ਹਜ਼ਾਰ ਕੰਮ ਵਾਲੀਆਂ ਨੂੰ ਦੇ ਦੂੰਗੀ ਫਿਰ ਵੀ ਕੀ ਹੋ ਜਾਊਗਾ? ਇਹ ਗੱਲ ਨਹੀਂ ਹੁੰਦੀ। ਜੋ ਤਸੱਲੀ ਤੁਹਾਨੂੰ ਆਪਣੇ ਘਰ ਪਰ ਦਾ ਕੰਮ ਕਰਕੇ, ਝਾੜੂ ਪੋਚਾ ਕਰਕੇ, ਭਾਂਡੇ ਸਾਫ਼ ਕਰਕੇ, ਰੋਟੀ ਬਣਾ ਕੇ ਆਪਣੇ ਬੱਚਿਆਂ ਦਾ, ਆਪਣੇ ਪਤੀ ਦਾ, ਆਪਣੇ ਮਾਂ-ਬਾਪ ਦਾ ਪੇਟ ਭਰ ਕੇ ਮਿਲਦੀ ਹੈ, ਉਹ ਤਸੱਲੀ ਤੁਹਾਨੂੰ ਫੋਨ ਦੇਖ ਕੇ ਬੈੱਡ 'ਤੇ ਬਹਿ ਕੇ ਨਹੀਂ ਮਿਲੇਗੀ। ਇਹ ਤੁਸੀਂ ਅੱਜ ਲਿਖ ਲਓ, ਕੱਲ੍ਹ ਲਿਖ ਲਿਓ, ਤੁਹਾਨੂੰ ਇਹ ਗੱਲ ਦਾ ਪਛਤਾਉਣਾ ਵੀ ਪੈ ਸਕਦਾ ਕਿ ਮੈਂ ਕਿਸ ਕੁਰਾਹੇ ਪਈ ਸੀ ਜਾਂ ਕਿਸ ਲੀਹ 'ਤੇ ਚੱਲੀ ਸੀ। ਮੈਂ ਲਗਾਤਾਰ ਫੋਨ ਦੇਖਦੀ ਰਹਿੰਦੀ ਸੀ, ਮੇਰਾ ਪਰਿਵਾਰ ਬਾਹਰੋਂ ਬਰਗਰ, ਪੀਜ਼ੇ, ਨਿਊਡਲ ਬਣਾ ਕੇ ਖਾਂਦਾ ਸੀ, ਮੰਗਵਾ ਕੇ ਖਾਂਦਾ ਸੀਗਾ, ਅਤੇ ਉਹ ਕਿੰਨੀਆਂ ਬਿਮਾਰੀਆਂ ਦਾ ਸ਼ਿਕਾਰ ਹੋਇਆ ਅਤੇ ਕਿਸ ਗੱਲ ਕਰਕੇ ਮੈਂ ਆਪਣੇ ਬੱਚਿਆਂ ਤੋਂ ਦੂਰ ਜਾ ਰਹੀ ਹਾਂ, ਆਪਣੇ ਮਾਂ-ਬਾਪ ਤੋਂ ਦੂਰ ਜਾ ਰਹੀ ਹਾਂ। ਮੈਨੂੰ ਲੱਗਦਾ ਕਿ ਘਰ ਦੀ ਨੀਂਹ ਜਿਹੜੀ ਪੱਕੀ ਹੁੰਦੀ ਆ, ਉਹ ਇੱਕ ਔਰਤ ਕਰਕੇ ਹੁੰਦੀ ਹੈ, ਇੱਕ ਕੁੜੀ ਕਰਕੇ ਹੁੰਦੀ ਹੈ। ਜੇ ਕੁੜੀ ਇਹ ਠਾਣ ਲਏ ਕਿ ਮੇਰੇ ਘਰ ਦੇ ਵਿੱਚ ਕਦੇ ਮੇਰੇ ਕਰਕੇ ਲੜਾਈ ਨਹੀਂ ਹੋਏਗੀ, ਮੇਰੇ ਮਾਂ-ਬਾਪ ਮੈਨੂੰ ਬੁਰਾ ਨਹੀਂ ਕਹਿਣਗੇ, ਤਾਂ ਉਸ ਨੂੰ ਸਾਰਾ ਕੁਝ ਆਪਣੇ ਉੱਪਰ ਲੈਣਾ ਪਏਗਾ। ਮੈਂ ਇਸ ਚੀਜ਼ ਨੂੰ ਬਹੁਤ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਇੱਕ ਕੁੜੀ ਜਦੋਂ ਵਿਆਹ ਕੇ ਆਉਂਦੀ ਆ ਤਾਂ ਉਹ ਇੱਕ ਨਹੀਂ ਦੋ ਘਰਾਂ ਦੀ ਮਾਲਕ ਹੁੰਦੀ ਆ। ਕੁੜੀ ਇਹ ਕਹਿੰਦੀ ਆ ਹਮੇਸ਼ਾ ਕਿ ਮੇਰਾ ਕਿਹੜਾ ਘਰ ਹੈ, ਸਾਰੀ ਇਹ ਲਗਭਗ ਸਾਰੀਆਂ ਕੁੜੀਆਂ ਇੱਦਾਂ ਕਹਿੰਦੀਆਂ ਨੇ, ਪਰ ਮੈਂ ਹਮੇਸ਼ਾ ਕਹਿੰਦੀ ਹਾਂ ਮੇਰੇ ਦੋ ਘਰ ਨੇ, ਮੇਰੇ ਮੇਰੇ ਮਾਂ-ਬਾਪ ਦੇ ਘਰ 'ਤੇ ਵੀ ਮੇਰਾ ਉਨਾ ਹੀ ਹੱਕ ਹੈ ਅਤੇ ਮੇਰੇ ਸਹੁਰੇ ਘਰ 'ਤੇ ਮੇਰਾ ਉਨਾ ਹੀ ਹੱਕ ਹੈ। ਮੇਰੇ ਦੋ ਘਰ ਨੇ, ਜਦੋਂ ਕਿ ਮੈਂ ਮੈਂ ਨਾ ਮੈਂ ਆਪਣੇ ਪੇਕਿਆਂ ਵਾਲਾ ਘਰ ਬਣਾਇਆ, ਨਾ ਆਪਣੇ ਸਹੁਰਿਆਂ ਵਾਲਾ ਘਰ ਬਣਾਇਆ, ਫਿਰ ਵੀ ਮੈਂ ਦੋ ਘਰਾਂ ਦੀ ਮਾਲਕ ਹਾਂ। ਆਪਣਾ ਹੱਕ ਰੱਖਣਾ ਸਿੱਖੋ, ਅਸੀਂ ਆਪਣੇ ਆਪ ਉਸ ਘਰਾਂ ਦੀਆਂ ਮਾਲਕ ਰਵਾਂਗੇ। ਮੈਂ ਨਹੀਂ ਕਹਿੰਦੀ ਕਿ ਤੁਸੀਂ ਹੱਕ ਲਵੋ, ਹੱਕ ਲੈਣੇ ਨਹੀਂ ਹੈ, ਹੱਕ ਜਤਾਉਣਾ ਕਿ ਮੇਰੇ ਮਾਂ-ਬਾਪ ਨੇ, ਮੇਰੇ ਭਰਾ ਭਰਜਾਈ ਨੇ, ਇੱਧਰ ਮੇਰੇ ਸੱਸ ਸਹੁਰਾ ਨੇ, ਇੱਧਰ ਮੇਰੇ ਦੇਵਰ ਜੇਠ ਨੇ, ਉਹ ਸਾਰੇ ਮੇਰੇ ਨੇ। ਜਦੋਂ ਤੁਹਾਡੇ ਮੇਰੇ ਆ ਗਏ ਨਾ, ਤੁਹਾਨੂੰ ਲੱਗੇਗਾ ਹੀ ਨਹੀਂ ਕਿ ਮੈਂ ਉਸ ਉਹਨਾਂ ਤੋਂ ਅਲੱਗ ਹਾਂ। ਜਿਹੜੀਆਂ ਬੱਚੀਆਂ ਪਹਿਲਾਂ ਪ ਪਰਿਵਾ ਇਕੱਲੇ ਪਰਿਵਾਰਾਂ 'ਚੋਂ ਆਉਂਦੀਆਂ ਨੇ, ਉਹ ਅੱਗੇ ਜਾ ਕੇ ਵੀ ਸੱਸ ਸਹੁਰੇ ਨਾਲ ਕੱਟਣਾ ਪਸੰਦ ਨਹੀਂ ਕਰਦੀਆਂ। ਇਹ ਵੀ ਸੰਸਕਾਰ ਮਾਂ-ਬਾਪ ਦੀ ਦੇਣ ਨੇ। ਛੋਟੀ ਛੋਟੀ ਗੱਲ ਨੂੰ ਸਹੁਰੇ ਘਰ ਦੀ ਦੀ ਗੱਲ ਨੂੰ ਪੇਕੇ ਘਰ ਦੱਸਣਾ, ਇਹ ਵੀ ਬਹੁਤ ਮਾੜੀ ਗੱਲ ਹੈ। ਅੱਜ ਦੀਆਂ ਕੁੜੀਆਂ ਮੋਸਟਲੀ ਇੱਦਾਂ ਕਰਦੀਆਂ ਨੇ। ਅੱਛਾ, ਇੱਕ ਹੋਰ ਟਰੈਂਡ ਚੱਲਿਆ ਹੋਇਆ, ਛੋਟੀ ਉਮਰ ਦੀਆਂ ਕੁੜੀਆਂ ਜਾਂ ਤਾਂ ਲਵ ਮੈਰਿਜ ਕਰਵਾ ਰਹੀਆਂ ਨੇ ਬਹੁਤ ਛੋਟੀ ਉਮਰ ਦੀਆਂ, ਜਾਂ ਫਿਰ ਘਰੋਂ ਵੈਸੇ ਹੀ ਭੱਜ ਕੇ ਵਿਆਹ ਕਰਵਾ ਲੈਂਦੀਆਂ ਨੇ। ਅਤੇ ਮੇਰੇ ਕੋਲ ਨਾ ਇਹੋ ਜਿਹੀਆਂ ਬਹੁਤ ਐਗਜ਼ਾਮਪਲਸ ਨੇ, ਪਰ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਔਨ ਰਿਕਾਰਡਿੰਗ ਦੱਸ ਨਹੀਂ ਸਕਦੀ ਕਿ ਉਹਦੇ ਵਿੱਚ ਨਾ ਕੁਛ ਕੁ ਮੇਰੇ ਰਿਸ਼ਤੇਦਾਰ ਕੁੜੀਆਂ ਵੀ ਸੀਗੀਆਂ ਅਤੇ ਕੁਛ ਕੁ ਮੇਰੀਆਂ ਸਟੂਡੈਂਟ ਕੁੜੀਆਂ ਵੀ ਸੀਗੀਆਂ, ਜਿਨ੍ਹਾਂ ਨੇ ਗਲਤ ਸਟੈਪ ਲਿਆ ਅਤੇ ਅਗਲੇ ਹੀ ਦੋ ਮਹੀਨੇ ਮਹੀਨੇ ਬਾਅਦ ਪਛਤਾਵਾ ਸ਼ੁਰੂ ਹੋ ਗਿਆ ਕਿ ਸਾਤੋਂ ਇਹ ਗਲਤ ਹੋ ਗਈ।
ਅਤੇ ਇੱਕ ਹੋਰ ਉਹਨਾਂ ਦੀ ਮਤਲਬ ਜ਼ਿੰਦਗੀ ਦੇ ਵਿੱਚ ਇੱਕ ਹੁੰਦਾ ਹੈ ਕਿ ਉਹ ਉਹ ਮਾਂ ਬਾਪ ਨੂੰ ਵੀ ਪਤਾ ਲੱਗ ਜਾਂਦਾ ਹੈ ਜਾਂ ਉਹ ਸਹੁਰਿਆਂ ਨੂੰ ਵੀ ਪਤਾ ਲੱਗ ਜਾਂਦਾ ਕਿ ਇਹਦੇ ਕੋਈ ਪਿੱਛੇ ਹੈ ਨਹੀਂ ਹੁਣ। ਤਾਂ ਉਹ ਕੁੜੀਆਂ ਇਸ ਕਰਕੇ ਵੀ ਜ਼ਿਆਦਾ ਦੁੱਖ ਤਕਲੀਫ 'ਚ ਗੁਜ਼ਰਦੀਆਂ ਨੇ ਕਿ ਉਹਨਾਂ ਦੇ ਸਹੁਰੇ ਉਹਨਾਂ ਤੋਂ ਜ਼ਿਆਦਾ ਤੰਗ ਵੀ ਕਰਦੇ ਰਹਿੰਦੇ ਨੇ ਕਿ ਹਾਂ, ਤੂੰ ਤਾਂ ਪਹਿਲਾਂ ਹੀ ਭੱਜ ਕੇ ਆਈ ਹੈ, ਜਦ ਤੂੰ ਆਪਣੇ ਮਾਂ ਬਾਪ ਦੀ ਨਹੀਂ ਬਣੀ ਪੱਚੀ ਸਾਲਾਂ ਦੇ ਵਿੱਚ, ਪੱਚੀ ਦਿਨਾਂ 'ਚ ਤੂੰ ਮੇਰੇ ਮੁੰਡੇ ਦੀ ਕਿੱਥੋਂ ਬਣ ਜਾਏਂਗੀ ਜਾਂ ਪੱਚੀ ਦਿਨਾਂ 'ਚ ਤੂੰ ਮਾਂ ਬਾਪ ਸਹੁਰਿਆਂ ਦੀ ਕਿੱਥੋਂ ਬਣ ਜਾਏਂਗੀ। ਤਾਂ ਮੈਨੂੰ ਲੱਗਦਾ ਹੈ ਕਿ ਕੁੜੀਆਂ ਨੂੰ ਸਟੈਪ ਲੈਣ ਤੋਂ ਪਹਿਲਾਂ ਬਹੁਤ ਵਾਰੀ ਸੋਚਣਾ ਚਾਹੀਦਾ। ਮੈਂ ਨਹੀਂ ਕਹਿੰਦੀ ਤੁਸੀਂ ਲਵ ਮੈਰਿਜ ਨਾ ਕਰਾਓ, ਜ਼ਰੂਰ ਕਰਾਓ। ਜਦੋਂ ਸਟੈਂਡ ਹੋ ਗਈਆਂ ਉਦੋਂ ਕਰਵਾਇਓ, ਜਦੋਂ ਕੁਛ ਕਮਾਉਣ ਲੱਗ ਗਈਆਂ ਉਦੋਂ ਕਰਵਾਇਓ, ਆਪਣੇ ਮਾਂ ਬਾਪ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਕਰਵਾਓ। ਇਹ ਨਹੀਂ ਹੈਗਾ ਕਿ ਤੁਸੀਂ ਸਾਰੀ ਜ਼ਿੰਦਗੀ 'ਚ ਪਿਆਰ ਹੀ ਜ਼ਰੂਰੀ ਹੈ। ਪਿਆਰ ਤਾਂ ਦੋ ਚਾਰ ਮਹੀਨਿਆਂ ਦੀ ਖੇਡ ਹੈ, ਉਸ ਤੋਂ ਬਾਅਦ ਸਾਰੇ ਭੂਤ ਉਤਰ ਜਾਂਦੇ ਨੇ ਬੰਦੇ ਦੇ। ਅਤੇ ਇਹ ਜਿਹੜਾ ਹੈਗਾ ਇਹ ਲਾਈਫ ਟਾਈਮ ਚੱਲਣਾ ਹੁੰਦਾ ਰਿਸ਼ਤਾ, ਸੋ ਇਹਨੂੰ ਇੰਨਾ ਕੁ ਪਿਆਰਾ ਬਣਾ ਕੇ ਰੱਖਣਾ ਚਾਹੀਦਾ ਪੇਕਿਆਂ ਵਾਲੇ ਪਾਸੇ ਵੀ ਅਤੇ ਸਹੁਰਿਆਂ ਵਾਲੇ ਪਾਸੇ ਵੀ। ਤੁਸੀਂ ਇੱਜ਼ਤ ਦੇ ਪਾਤਰ ਤਾਂ ਹੀ ਬਣਦੇ ਹੋ ਜੇ ਤੁਸੀਂ ਉਹਨਾਂ ਦੀ ਇੱਜ਼ਤ ਦਾ ਧਿਆਨ ਰੱਖਦੇ ਹੋ ਅਤੇ ਆਪਣੀ ਇੱਜ਼ਤ ਦਾ ਧਿਆਨ ਰੱਖਦੇ ਹੋ। ਹੋਰ ਅਸੀਂ ਜਿਵੇਂ ਕਿ ਕਈ ਗੱਲਾਂ ਸਾਡੇ ਕੋਲ ਆ ਜਾਂਦੀਆਂ ਨੇ ਕਿ ਇਹ ਕੁੜੀਆਂ ਦੇ ਵਿੱਚ ਵਿਸ਼ਵਾਸ ਕਿਵੇਂ ਆਵੇ। ਹੁਣ ਅਸੀਂ ਫੋਨ ਲਗਾਤਾਰ ਦੇਖਦੇ ਰਹਿੰਦੇ ਹਾਂ। ਮੈਨੂੰ ਲੱਗਦਾ ਹੈ ਕਿ ਹਰੇਕ ਬੰਦੇ ਨੂੰ ਨਾ ਇੱਕ ਸੁਧਾਰਨ ਦਾ ਮੌਕਾ ਰੱਬ ਦਿੰਦਾ। ਤਾਂ ਮੇਰੇ ਕੋਲ ਇੱਕ ਛੋਟਾ ਜਿਹਾ ਐਕਸਪੀਰੀਅੰਸ ਹੈ ਤੁਹਾਡੇ ਲਈ, ਤਜਰਬਾ ਆ। ਜਿਹੜੇ ਬੰਦੇ ਨੂੰ ਇਹ ਲੱਗਦਾ ਕਿ ਮੇਰੇ 'ਚ ਗਲਤੀਆਂ ਨੇ, ਚਲੋ ਮੇਰੇ 'ਚ ਵੀ ਨੇ ਗਲਤੀਆਂ, ਬਹੁਤ ਗਲਤੀਆਂ ਹੈਗੀਆਂ। ਤੁਸੀਂ ਵੀ ਕਹੋਗੇ, ਕਮੈਂਟਾਂ 'ਚ ਵੀ ਬੋਲੋਗੇ ਕਿ ਹਾਂਜੀ ਮੈਡਮ, ਤੁਹਾਡੇ 'ਚ ਕਿੰਨੀਆਂ ਕੁ ਗਲ, ਤੁਸੀਂ ਵੀ ਕਿਹੜਾ ਸੋਲਾਂ ਕਲਾ ਸੰਪੂਰਨ ਹੈਗੇ ਹੋ। ਨਹੀਂ ਹੈਗੀ, ਪਰ ਪਰ ਮੈਂ ਆਪਣੇ ਪੇਕਿਆਂ ਦੀ, ਆਪਣੇ ਸਹੁਰਿਆਂ ਦੀ ਸਤਿਕਾਰੀ ਹੋਈ ਕੁੜੀ ਹਾਂ ਅਤੇ ਨੂੰਹ ਹਾਂ। ਕਿਉਂ? ਕਿਉਂਕਿ ਮੈਂ ਹਮੇਸ਼ਾ ਉਹਨਾਂ ਦੇ ਮੁਤਾਬਕ ਚੱਲੀ ਹਾਂ। ਅਗਲੀ ਗੱਲ, ਸੁਧਾਰ ਕਿਵੇਂ ਕਰਨਾ ਅਸੀਂ ਨੇ? ਸੁਧਾਰ ਅਸੀਂ ਕਰਨਾ, ਮੰਨ ਲਓ ਮੈਂ ਸਵੇਰੇ ਉੱਠੀ ਛੇ ਵਜੇ, ਮੈਨੂੰ ਲੱਗਦਾ ਕਿ ਮੇਰੇ 'ਚ ਕੋਈ ਗਲਤੀ ਨਹੀਂ ਹੈਗੀ। ਮੈਂ ਸਵੇਰੇ ਛੇ ਵਜੇ ਉੱਠੀ, ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ, ਗਿਆਰਾਂ ਵਜੇ ਤੱਕ ਸੌਣਾ। ਉਸ ਤੋਂ ਲੈ ਕੇ ਜਿੰਨੇ ਤੁਹਾਡੇ ਕੰਮ ਨੇ, ਜੋ ਤੁਸੀਂ ਕੀਤਾ, ਉਸ ਨੂੰ ਡਾਇਰੀ 'ਤੇ ਲਿਖਣਾ ਸ਼ੁਰੂ ਕਰ ਲਓ। ਤੁਸੀਂ ਕਿੰਨੇ ਵਜੇ ਉੱਠੇ, ਕਿੰਨਾ ਟਾਈਮ ਮੋਬਾਈਲ 'ਤੇ ਰਹੇ, ਕਿੰਨਾ ਟਾਈਮ ਤੁਸੀਂ ਫਲੱਸ਼ ਵਾਸ਼ਰੂਮ ਗਏ, ਕਿੰਨਾ ਟਾਈਮ ਤੁਸੀਂ ਨਹਾਏ, ਕਿੰਨਾ ਟਾਈਮ ਤੁਸੀਂ ਨੇ ਰੋਟੀ ਖਾਧੀ, ਟਾਈਮ ਵੇਸਟ ਕੀਤਾ, ਸਕੂਲ ਗਏ, ਕਾਲਜ ਗਏ, ਆ ਕੇ ਕੀ ਕੀਤਾ, ਸਾਰਾ ਟਾਈਮ ਲਿਖੋ। ਅਗਲੇ ਹੀ ਦਿਨ ਛੇ ਵਜੇ ਸਵੇਰੇ ਉੱਠ ਕੇ ਉਸ ਡਾਇਰੀ ਨੂੰ ਪੜ੍ਹਨਾ ਸ਼ੁਰੂ ਕਰੋ। ਤੁਹਾਨੂੰ ਲੱਗੇਗਾ ਕਿ ਮੈਂ ਤਾਂ ਬਹੁਤ ਕੁਛ ਗਲਤ ਕੀਤਾ, ਮੈਂ ਆਪਣਾ ਪੰਜਾਹ ਪਰਸੈਂਟ ਸਮਾਂ, ਸੱਠ ਪਰਸੈਂਟ ਸਮਾਂ ਫੋਨ 'ਤੇ ਖਰਾਬ ਕੀਤਾ, ਲੋਕਾਂ ਨੂੰ ਗਾਲਾਂ ਕੱਢਣ 'ਤੇ ਖਰਾਬ ਕੀਤਾ, ਲੋਕਾਂ ਨੂੰ ਬੁਰਾ ਕਹਿਣ 'ਤੇ ਖਰਾਬ ਕੀਤਾ, ਵਿਹਲੇ ਬਹਿ ਕੇ ਖਰਾਬ ਕੀਤਾ, ਆਪਣੇ ਮਾਂ ਬਾਪ ਨਾਲ ਲੜਿਆ, ਆਪਣੇ ਪ੍ਰੇਮੀ ਨਾਲ ਲੜਿਆ, ਜਿਸ ਨਾਲ ਵੀ ਤੁਸੀਂ ਜੋ ਵੀ ਗੱਲਬਾਤ ਕੀਤੀ। ਤੁਹਾਨੂੰ ਆਪਣੇ ਵਿੱਚ ਪੰਜਾਹ ਪਰਸੈਂਟ ਸੁਧਾਰ ਦੂਜੇ ਦਿਨ ਹੀ ਨਜ਼ਰ ਆਉਣ ਲੱਗ ਜਾਏਗਾ। ਜੇ ਤੁਸੀਂ ਇਹ ਕੰਮ ਨੂੰ ਇੱਕ ਹਫ਼ਤੇ ਲਈ ਕਰ ਲਓ, ਮੈਨੂੰ ਲੱਗਦਾ ਕਿ ਸੱਤਰ, ਸੱਠ, ਅੱਸੀ ਪਰਸੈਂਟ ਤਾਂ ਤੁਹਾਡਾ ਸੁਧਾਰ ਹੋ ਜਾਏਗਾ ਅਤੇ ਤੁਹਾਨੂੰ ਆਪਣੀਆਂ ਬੁਰੀਆਂ ਚੰਗੀਆਂ ਆਦਤਾਂ ਦਾ ਵੀ ਪਤਾ ਚੱਲ ਜਾਏਗਾ ਕਿ ਅਸੀਂ ਕਿਸ ਕੁਰਾਹੇ ਪਏ ਹੋਏ ਹਾਂ, ਅਸੀਂ ਕਿੰਨਾ ਸਮਾਂ ਮੋਬਾਈਲ 'ਤੇ ਦੇ ਰਹੇ ਹਾਂ, ਕਿੰਨਾ ਸਮਾਂ ਅਸੀਂ ਲੋਕਾਂ ਦੇ ਪਿੱਛੇ ਟਾਈਮ ਖਰਾਬ ਕਰਦੇ ਫਿਰ ਰਹੇ ਹਾਂ, ਕਿੰਨਾ ਸਮਾਂ ਅਸੀਂ ਲੋਕਾਂ ਦੀ ਚੁਗਲੀਆਂ ਕਰਦੇ ਫਿਰ ਰਹੇ ਹਾਂ। ਮੈਨੂੰ ਇਹ ਲੱਗਦਾ ਕਿ ਇਹ ਕੰਮ ਸਾਨੂੰ ਬੱਚਿਆਂ ਨੂੰ ਮੂਹਰੇ ਹੋ ਕੇ ਕਰਨਾ ਚਾਹੀਦਾ। ਅਤੇ ਇੱਕ ਹੋਰ ਵੱਡੀ ਗੱਲ ਆ, ਸਾਡੇ ਜਦੋਂ ਮਾਂ ਬਾਪ ਸਾਨੂੰ ਪੈਦਾ ਕਰਦੇ ਆ, ਫਿਰ ਸਾਨੂੰ ਬੜੀਆਂ ਸੋਹਣੀਆਂ ਸੋਹਣੀਆਂ ਡਰੈਸਿਸ ਲਿਆ ਕੇ ਦਿੰਦੇ ਆ ਕਿ ਮੇਰਾ ਪੁੱਤ ਇਹ ਪਾਊਗਾ। ਅਤੇ ਅੱਜ ਕੱਲ੍ਹ ਤਾਂ ਬੜੇ ਸੋਹਣੇ ਗੀਤ ਵੀ ਚੱਲੇ ਆ, ਹੈ ਨਾ, ਕਿ ਬਾਬਲ ਤੇਰੀ ਪੱਗ ਵੇ ਸੁੱਚੀ, ਪਰ ਉਹ ਸੁੱਚੀ ਰੱਖੀ ਕਿੱਥੇ ਹੋਈ ਆ ਅਸੀਂ ਨੇ? ਬਾਬਲ ਤੇਰੀ ਪੱਗ ਵੇ ਸੁੱਚੀ ਅੰਬਰ ਦੇ ਚੰਨ ਤੋਂ ਉੱਚੀ, ਹੈ ਨਾ? ਕੀ ਅਸੀਂ ਰੱਖੀ ਹੋਈ ਹੈ? ਅਸੀਂ ਸਿਰਫ ਗੀਤ ਲਗਾ ਸਕਦੇ ਹਾਂ। ਅਸੀਂ ਆਪਣੀ ਮਾਂ ਦੇ ਜਨਮ ਦਿਨ 'ਤੇ ਉਹਨੂੰ ਮਿਲ ਕੇ ਜੱਫੀ ਪਾਉਣਾ ਪਸੰਦ ਨਹੀਂ ਕਰਦੇ, ਅਸੀਂ ਗੀਤ ਲਗਾ ਕੇ ਅਸੀਂ ਲੋਕਾਂ ਨੂੰ ਦਿਖਾ ਸਕਦੇ ਹਾਂ। ਅਸੀਂ ਅਸਲ ਦੇ ਵਿੱਚ ਨਹੀਂ, ਅਸੀਂ ਮਖੌਟਾ ਪਾ ਕੇ ਜੀ ਰਹੇ ਹਾਂ। ਜਦੋਂ ਇਨਸਾਨ ਮਖੌਟਾ ਪਾ ਕੇ ਜੀਣਾ ਸ਼ੁਰੂ ਕਰ ਲੈਂਦਾ ਨਾ, ਤਾਂ ਉਹ ਇਨਸਾਨ ਨਹੀਂ ਰਹਿੰਦਾ ਹੈਗਾ। ਇਨਸਾਨ ਉਦੋਂ ਹੁੰਦਾ ਜਦੋਂ ਉਹਦਾ ਦੋ ਨਹੀਂ ਇੱਕ ਰੂਪ ਹੀ ਹੋਵੇ, ਚਾਹੇ ਉਹ ਬਾਹਰ ਹੈ ਚਾਹੇ ਅੰਦਰ ਹੈ। ਜੋ ਵੀ ਹੋ ਤੁਸੀਂ, ਚਾਹੇ ਘਰ ਹੈ ਚਾਹੇ ਕਾਲਜ ਹੈ ਚਾਹੇ ਸਕੂਲ ਹੈ, ਜਿੱਥੇ ਵੀ ਹੋ, ਤੁਸੀਂ ਇੱਕੋ ਤਰ੍ਹਾਂ ਦੇ ਹੋ ਕੇ ਵਿਚਰੋਗੇ ਨਾ, ਤੁਹਾਡਾ ਉਹ ਰੂਪ ਸਤਿਕਾਰਿਆ ਜਾਊਗਾ। ਇਹ ਨਹੀਂ ਹੈਗਾ ਕਿ ਤੁਸੀਂ ਮੇਰੇ ਕੋਲੇ ਕੁਛ ਹੋਰ ਹੋ, ਬਾਹਰ ਕੁਛ ਹੋ, ਕਾਲਜ ਕੁਛ ਹੋ, ਦੋਸਤਾਂ ਕੋਲੇ ਕੁਛ ਹੋ। ਜੋ ਤੁਹਾਡੀ ਅਸਲੀਅਤ ਹੈ ਉਹ ਸਭ ਨੂੰ ਪਤਾ ਹੁੰਦੀ ਹੈ। ਅਗਲੀ ਗੱਲ, ਤੁਸੀਂ ਹੁਣ ਕੱਪੜਿਆਂ ਦਾ ਜੋ ਟਰੈਂਡ ਚੱਲਿਆ, ਬਹੁਤ ਹੀ ਸ਼ੋਰਟ ਜਿਹੇ ਕੱਪੜਿਆਂ ਦਾ ਟਰੈਂਡ ਚੱਲਿਆ। ਤੁਸੀਂ ਘਰ ਜਾਂਦੇ ਹੋ, ਘਰ ਵੀ ਸ਼ੋਰਟ ਜਿਹੇ ਪਾ ਕੇ ਚਲੋ ਰੱਖ ਲੈਂਦੇ ਹੋ। ਕੀ ਤੁਹਾਨੂੰ ਲੱਗਦਾ ਕੀ ਤੁਹਾਨੂੰ ਲੱਗਦਾ ਤੁਹਾਨੂੰ ਸਰੀਰਕ ਪ੍ਰਦਰਸ਼ਨੀ ਕਰਕੇ ਜਾਂ ਅੰਗ ਪ੍ਰਦਰਸ਼ਨ ਕਰਕੇ ਕੀ ਤੁਸੀਂ ਸਮਾਜ ਨੂੰ ਕੋਈ ਸੇਧ ਦਿੰਦੇ ਹੋ? ਮੈਨੂੰ ਲੱਗਦਾ ਨਹੀਂ ਦਿੰਦੇ। ਕਿ ਅਸੀਂ ਅਸੀਂ ਪਾਉਂਦੇ ਕਿਉਂ ਆ? ਅਸੀਂ ਕਿਸੇ ਨੂੰ ਕੁੜੀਆਂ ਨੂੰ ਦਿਖਾਉਣ ਲਈ ਤਾਂ ਨਹੀਂ ਅਸੀਂ ਪਾਉਂਦੇ ਕਿ ਹਾਂ ਫਲਾਨਾ ਮੈਨੂੰ ਇਹ ਕਹੂਗਾ ਬਹੁਤ ਸੋਹਣਾ ਇਹ। ਅਸੀਂ ਕੱਪੜਿਆਂ ਤੋਂ ਜੱਜਮੈਂਟ ਨਹੀਂ ਕਰ ਸਕਦੇ ਕਿ ਇਹ ਬੰਦਾ ਕਿੰਨੇ ਕੁ ਹਾਈ ਫਾਈ ਘਰ ਦਾ, ਕਿੰਨਾ ਕੁ ਉੱਚੇ ਵਿਚਾਰਾਂ ਦਾ ਹੈਗਾ। ਅਸੀਂ ਅਸੀਂ ਜੱਜ ਕਰਦੇ ਹਾਂ ਅਗਲੇ ਦੀ ਡਰੈਸਿੰਗ ਸੈਂਸ ਕਿਹੋ ਜਿਹੀ ਆ, ਕਿ ਉਹ ਸਮਾਜ ਦੇ ਵਿੱਚ ਵਿਚਰਨ ਲਾਇਕ ਹੈਗੀ ਆ। ਜੇ ਮੈਂ ਹੁਣ ਕਹਾਂ ਕਿ ਸਾਡੇ ਬਰਨਾਲੇ ਦੀਆਂ ਕੁੜੀਆਂ ਬਰਨਾਲੇ ਦੇ ਵਿੱਚ ਸ਼ਾਰਟਸ ਪਾ ਕੇ ਘੁੰਮਣ, ਤਾਂ ਉਹ ਬਹੁਤ ਅਤਕਥਨੀ ਹੋਵੇਗੀ। ਜੇ ਮੈਂ ਕਹਾਂ ਚੰਡੀਗੜ੍ਹ ਦੀਆਂ ਕੁੜੀਆਂ ਸਿਰ 'ਤੇ ਚੁੰਨੀਆਂ ਲੈ ਕੇ ਪਰਾਂਦੀਆਂ ਪਾ ਕੇ ਘੁੰਮਣ, ਤਾਂ ਉਹ ਵੀ ਅਤਕਥਨੀ ਹੋਵੇਗੀ। ਜਿਹੋ ਜਿਹਾ ਦੇਸ਼ ਹੋਏਗਾ ਉਹੋ ਜਿਹਾ ਭੇਸ ਹੋਏਗਾ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਹਮੇਸ਼ਾ ਇਹ ਕਹਿਣਾ ਦੇ ਵਿੱਚ ਆਪਣੀ ਆਪਣੇ ਆਪ ਨੂੰ ਅੱਗੇ ਰੱਖਦੀ ਹਾਂ ਕਿ ਬੱਚੀਆਂ ਨੇ ਬੱਚੀਆਂ ਹੀ ਰਹਿਣਾ, ਮੁੰਡਿਆਂ ਨੇ ਮੁੰਡੇ ਰਹਿਣਾ। ਸਾਨੂੰ ਉਹਨਾਂ ਦੇ ਬਰਾਬਰ ਹੱਕ ਜ਼ਰੂਰ ਮਿਲੇ ਨੇ, ਪਰ ਇਹ ਨਹੀਂ, ਇਹਦਾ ਮਤਲਬ ਇਹ ਨਹੀਂ ਹੈਗਾ ਜੇ ਉਹ ਬੁਲਟ ਚਲਾ ਕੇ ਦੁੱਗ ਦੁੱਗ ਕਰਦੇ ਫਿਰ ਰਹੇ ਨੇ ਤਾਂ ਅਸੀਂ ਵੀ ਉਹੀ ਕੁਛ ਕਰਨਾ ਬਾਜ਼ਾਰਾਂ ਦੇ ਵਿੱਚ। ਨਹੀਂ, ਸਾਡੇ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੇ, ਸਾਨੂੰ ਉਹ ਨਿਭਾਉਣੀਆਂ ਪੈਣਗੀਆਂ ਤਾਂ ਸਾਨੂੰ ਉਹ ਨਿਭਾਉਣੀਆਂ ਚਾਹੀਦੀਆਂ ਨੇ, ਕਿਉਂਕਿ ਪਰਮਾਤਮਾ ਨੇ ਸਾਨੂੰ ਇੱਕ ਜ਼ਿੰਮੇਵਾਰੀ ਦੇ ਕੇ ਇਸ ਸਮਾਜ 'ਤੇ ਭੇਜਿਆ, ਇਸ ਦੁਨੀਆ ਦੇ ਵਿੱਚ ਭੇਜਿਆ। ਜ਼ਿੰਦਗੀ ਜਿਉਣ ਦਾ ਇੱਕ ਸਲੀਕਾ ਹੈ। ਮੈਨੂੰ ਲੱਗਦਾ ਧੁੱਪ ਵਾਂਗ ਧਰਤੀ 'ਤੇ ਖਿੜ ਜਾਣਾ, ਧੁੱਪ ਵਾਂਗ ਧਰਤੀ 'ਤੇ ਖਿੜ ਜਾਣਾ, ਬਰੂਦ ਵਾਂਗ ਭੜਕ ਉੱਠਣਾ, ਚੌਹਾਂ ਕੁੰਟਾਂ ਅੰਦਰ ਗੂੰਜ ਜਾਣਾ, ਗਲਵੱਕੜੀ ਵਿੱਚ ਸਿਮਟ ਜਾਣਾ, ਜਿਉਣ ਦਾ ਹੀ ਸਲੀਕਾ ਹੁੰਦਾ, ਜਿਉਣ ਦਾ ਹੀ ਸਲੀਕਾ ਹੁੰਦਾ। ਮੈਨੂੰ ਲੱਗਦਾ ਕਿ ਜੇ ਅਸੀਂ ਇਹ ਸਾਰਾ ਕੁਛ ਅਪਣਾ ਲਿਆ ਤਾਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਜ਼ਿੰਦਗੀ ਜੀ ਸਕਦੇ ਹਾਂ। ਅਤੇ ਜ਼ਿੰਦਗੀ ਜਿਉਣ ਦੇ ਲਈ, ਇਹ ਜ਼ਿੰਦਗੀ ਨੂੰ ਜੀਣ ਦੇ ਲਈ ਸਾਨੂੰ ਸਿੱਖਿਆ ਹਾਸਲ ਕਰਨੀ ਬਹੁਤ ਜ਼ਰੂਰੀ ਹੈ। ਸਿੱਖਿਆ ਜੋ ਸਾਨੂੰ ਸਿਖਾਉਂਦੀ ਹੈ, ਸਿੱਖਿਆ ਦਾ ਮਤਲਬ ਹੈ ਸਿੱਖਣਾ, ਜੋ ਸਾਨੂੰ ਸਾਰੀ ਉਮਰ ਸਿਖਾਉਂਦੀ ਹੈ। ਸਿੱਖਾ ਸਿੱਖ ਕੇ ਅਸੀਂ ਕੁਛ ਬਣ ਸਕਦੇ ਹਾਂ, ਅਸੀਂ ਵੱਡੇ ਅਹੁਦੇ ਪ੍ਰਾਪਤ ਕਰ ਸਕਦੇ ਹਾਂ, ਅਸੀਂ ਜੱਜ ਬਣ ਸਕਦੇ ਹਾਂ, ਅਸੀਂ ਪਾਇਲਟ ਬਣ ਸਕਦੇ ਹਾਂ, ਅਸੀਂ ਵਕੀਲ ਬਣ ਸਕਦੇ ਹਾਂ, ਅਸੀਂ ਪੁਲਿਸ ਦੇ ਵਿੱਚ ਜਾ ਸਕਦੇ ਹਾਂ, ਅਸੀਂ ਸਕੂਲ ਕਾਲਜਾਂ ਦੇ ਵਿੱਚ ਪ੍ਰੋਫੈਸਰ ਬਣ ਸਕਦੇ ਹਾਂ, ਡਾਕਟਰ ਬਣ ਸਕਦੇ ਹਾਂ। ਅਸੀਂ ਕਿਉਂ ਨਹੀਂ ਅਸੀਂ ਵਿੱਦਿਆ ਲੈ ਕੇ ਅਸੀਂ ਕਿਸੇ ਸਮਾਜ ਸੇਵੀ ਕੰਮਾਂ ਨੂੰ ਕਰਦੇ, ਸਮਾਜਿਕ ਕੰਮਾਂ ਨੂੰ ਕਰਕੇ ਅਸੀਂ ਆਪਣੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰੀਏ, ਆਪਣੇ ਬੱਚਿਆਂ ਦਾ ਭਵਿੱਖ ਨੂੰ ਉਜਵਲ ਕਰੀਏ। ਅਤੇ ਮੇਰੀ ਇੱਥੇ ਨਾ ਇੱਕ ਮਾਂ ਬਾਪ ਨੂੰ ਵੀ ਬੇਨਤੀ ਆ, ਬੜੀ ਮੈਨੂੰ ਕਦੇ ਕਦੇ ਮਨ ਕਰਦਾ ਕਿ ਮੈਂ ਪੇਰੈਂਟਸ ਨੂੰ ਬੁਲਾਵਾਂ ਅਤੇ ਕਵਾਂ, ਪਰ ਮੇਰੇ ਕੋਲ ਐਡਾ ਅਹੁਦਾ ਨਹੀਂ ਹੈਗਾ ਕਿ ਮੈਂ ਸਾਰੇ ਪੇਰੈਂਟਸ ਨੂੰ ਬੁਲਾ ਕੇ ਕੋਈ ਗੱਲ ਕਰ ਸਕਾਂ। ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਦੇ ਦਾਖਲੇ ਕਰਵਾ ਕੇ ਘਰੇ ਵਾਪਸ ਆ ਜਾਂਦੇ ਹਾਂ। ਕਈ ਵਾਰੀ ਮਾਂ ਪੇਰੈਂਟਸ ਜਾਂਦੇ ਆ, ਕਈ ਵਾਰੀ ਨਹੀਂ ਵੀ ਜਾਂਦੇ। ਕਈ ਮਾਂ ਬਾਪ ਕੀ ਹੁੰਦੇ ਆ, ਸਕੂਲਾਂ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਦੇ ਦਾਖਲੇ ਕਰਾਏ, ਫਿਰ ਉਸ ਤੋਂ ਬਾਅਦ ਤਿੰਨ ਚਾਰ ਸਾਲ ਉਹਨਾਂ ਦੀ ਸਾਰ ਨਹੀਂ ਲੈਂਦੇ। ਮੈਨੂੰ ਲੱਗਦਾ ਹੈ ਕਿ ਹਰੇਕ ਮਾਂ ਬਾਪ ਨੂੰ ਆਪਣੇ ਬੱਚਿਆਂ ਦੇ ਅਧਿਆਪਕਾਂ ਨਾਲ, ਪ੍ਰਿੰਸੀਪਲ ਨਾਲ ਮੁਲਾਕਾਤ ਜ਼ਰੂਰ ਕਰਨੀ ਚਾਹੀਦੀ ਆ। ਇਹ ਦੇਖਣਾ ਚਾਹੀਦਾ, ਪੁੱਛਣਾ ਚਾਹੀਦਾ ਕਿ ਸਾਡੇ ਬੱਚੇ ਜਿਹੜੇ ਆ ਕਲਾਸਾਂ 'ਚ ਆਉਂਦੇ ਆ, ਕਲਾਸ ਲਗਾਉਂਦੇ ਆ, ਪੜ੍ਹਦੇ ਆ ਜਾਂ ਨਹੀਂ ਪੜ੍ਹਦੇ, ਕੀ ਉਹ ਕਾਲਜ ਵੜਦੇ ਆ ਜਾਂ ਨਹੀਂ ਵੜਦੇ। ਜੇ ਮਾਂ ਬਾਪ ਕਾਲਜਾਂ ਦੇ ਵਿੱਚ ਆਉਣ, ਸਕੂਲਾਂ ਦੇ ਵਿੱਚ ਆਉਣ, ਤਾਂ ਮੈਨੂੰ ਲੱਗਦਾ ਹੈ ਕਿ ਫਿਫਟੀ ਪਰਸੈਂਟ ਜਾਂ ਸਿਕਸਟੀ ਪਰਸੈਂਟ ਸੁਧਾਰ ਤਾਂ ਉਹ ਆਪ ਹੀ ਕਰ ਸਕਦੇ ਆ। ਬੱਚਿਆਂ ਦੇ ਮਨ 'ਚ ਇੱਕ ਡਰ ਬੈਠੇਗਾ ਕਿ ਸਾਡੇ ਮਾਂ ਬਾਪ ਨੇ ਸਾਡੀ ਇੱਕ ਰਿਪੋਰਟ ਲੈਣੀ ਆ, ਸਾਡੇ ਮਾਂ ਬਾਪ ਨੇ ਅਧਿਆਪਕਾਂ ਨੂੰ ਪੁੱਛਣਾ ਆ ਅਤੇ ਉਹ ਉਹਨਾਂ ਨੇ ਸੱਚ ਦੱਸ ਦੇਣਾ ਆ ਅਤੇ ਸਾਡੀ ਅੱਧੀ ਪੋਲ ਖੁੱਲ੍ਹ ਜਾਣੀ ਆ। ਮੈਨੂੰ ਲੱਗਦਾ ਕਿ ਪੇਰੈਂਟਸ ਨੂੰ ਇਹ ਜ਼ਰੂਰ ਕਰਨਾ ਚਾਹੀਦਾ ਕਿ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਉਹਨਾਂ ਦੇ ਅਧਿਆਪਕਾਂ ਨਾਲ ਇੱਕ ਮੁਲਾਕਾਤ ਮਹੀਨੇ ਦੋ ਮਹੀਨਿਆਂ ਬਾਅਦ ਜ਼ਰੂਰ ਕਰਨ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਉਹਨਾਂ ਦੇ ਬੱਚੇ ਅੱਜ ਕੱਲ੍ਹ ਕਰ ਕੀ ਰਹੇ ਆ। ਸੋ ਵਿਦਿਆਰਥੀਆਂ ਨੂੰ ਮੇਰੀ ਇਹ ਗੁਜ਼ਾਰਿਸ਼ ਆ, ਮੇਰੇ ਛੋਟੇ ਭੈਣ ਭਰਾ ਆ, ਮੇਰੇ ਬੱਚਿਆਂ ਵਰਗੇ ਆ, ਕਿ ਬੱਚੇ ਜੇ ਤੁਸੀਂ ਘਰੋਂ ਇੱਕ ਵਾਰੀ ਪੜ੍ਹਨ ਲਈ ਕਿਤਾਬਾਂ ਚੱਕ ਲਈਆਂ ਜਾਂ ਤੁਸੀਂ ਕਿਸੇ ਸਕੂਲ ਕਾਲਜ ਦੇ ਵਿੱਚ ਦਾਖਲਾ ਕਰਵਾ ਲਿਆ, ਤੁਸੀਂ ਇਹ ਕਿਉਂ ਸੋਚਦੇ ਹੋ ਕਿ ਤੁਹਾਡਾ ਜਿਹੜਾ ਟਾਰਗੇਟ ਆ ਜਾਂ ਤੁਹਾਡਾ ਏਮ ਆ ਉਹ ਬਹੁਤ ਛੋਟਾ ਆ? ਤੁਸੀਂ ਉਸ ਨੂੰ ਵੱਡਾ ਬਣਾ ਸਕਦੇ ਹੋ, ਤੁਸੀਂ ਉਸ ਨੂੰ ਪੂਰਾ ਵੀ ਕਰ ਸਕਦੇ ਹੋ। ਤੁਹਾਡੇ ਸਾਹਮਣੇ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ। ਤੁਸੀਂ ਵਿੱਦਿਆ ਦੇ ਖੇਤਰ 'ਚ ਲੈ ਲਓ, ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਸਾਡੇ ਜਿਹੜੀਆਂ ਔਰਤਾਂ ਨੇ ਉਹ ਬੈਠੀਆਂ ਨੇ ਅਤੇ ਪਾਇਲਟ ਬਣੀਆਂ ਹੋਈਆਂ ਨੇ ਅੱਜ ਕੱਲ੍ਹ ਕੁੜੀਆਂ, ਇੰਜੀਨੀਅਰ ਬਣੀਆਂ ਹੋਈਆਂ ਨੇ, ਆਰਮੀ ਦੇ ਵਿੱਚ ਆਫਿਸਰ ਨੇ ਕੁੜੀਆਂ। ਅਸੀਂ ਕੀ ਨਹੀਂ ਕਰ ਸਕਦੇ? ਅਸੀਂ ਸਾਰਾ ਕੁਝ ਕਰ ਸਕਦੇ ਹਾਂ। ਗੱਲ ਹੈ ਆਪਣੇ ਆਪ ਨੂੰ ਪਛਾਣਨ ਦੀ। ਗੁਰਬਾਣੀ ਵੀ ਕਹਿੰਦੀ ਹੈ ਆਪਣਾ ਮੂਲ ਪਛਾਣ, ਅਤੇ ਸਾਨੂੰ ਆਪਣਾ ਮੂਲ ਪਛਾਣਨਾ ਪਏਗਾ ਕਿ ਸਾਨੂੰ ਪਰਮਾਤਮਾ ਨੇ ਇਸ ਧਰਤੀ ਦੇ ਉੱਤੇ ਭੇਜਿਆ ਕਿਉਂ ਹੈ, ਸਾਡੇ ਕੰਮ ਕੀ ਨੇ। ਸੋ ਸਾਨੂੰ ਉਹਨਾਂ ਵੱਲ ਕੰਮ ਕਰਨਾ ਚਾਹੀਦਾ ਅਤੇ ਉਹ ਦੇਖਣੇ ਚਾਹੀਦੇ ਆ ਅਤੇ ਉਹਨਾਂ ਮੁਤਾਬਕ ਹੀ ਸਾਨੂੰ ਆਪਣੀ ਜ਼ਿੰਦਗੀ ਜਿਉਣੀ ਚਾਹੀਦੀ ਹੈ। ਸੋ ਅੱਜ ਦੀ ਗੱਲਬਾਤ ਤੋਂ ਮੈਂ ਇਹੀ ਗੱਲ ਕਹਿਣਾ ਚਾਹੂੰਗੀ ਮੇਰੇ ਸਾਰੇ ਵਿਦਿਆਰਥੀਆਂ ਨੂੰ, ਮੇਰੀਆਂ ਛੋਟੀਆਂ ਭੈਣਾਂ ਨੂੰ ਅਤੇ ਛੋਟੀਆਂ ਬੱਚੀਆਂ ਨੂੰ ਕਿ ਬੇਟਾ ਜਿਸ ਤੁਸੀਂ ਮਕਸਦ ਲਈ ਦੁਨੀਆ 'ਤੇ ਆਏ ਹੋ ਉਹ ਮਕਸਦ ਨੂੰ ਪੂਰਾ ਕਰੋ। ਅਤੇ ਇਸ ਦੇ ਨਾਲ ਹੀ ਮੈਂ ਅੱਜ ਦੀ ਆਪਣੀ ਇਹ ਗੱਲਬਾਤ ਖਤਮ ਕਰਦੀ ਹਾਂ। ਤੁਹਾਨੂੰ ਇਹ ਮੇਰੀ ਗੱਲਬਾਤ ਕਿਹੋ ਜਿਹੀ ਲੱਗੀ ਜਾਂ ਅੱਜ ਦਾ ਵਿਸ਼ਾ ਕਿਹੋ ਜਿਹਾ ਲੱਗਿਆ, ਆਪਣੇ ਕਮੈਂਟ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ, ਜੋ ਅੱਗੇ ਤੋਂ ਸਾਡੇ ਲਈ ਰਾਹ ਦਸੇਰਾ ਵੀ ਬਣਨਗੇ ਅਤੇ ਸਾਨੂੰ ਅੱਗੇ ਤੋਂ ਨਵਾਂ ਟੋਪਿਕ ਲਈ ਪ੍ਰੇਰਨਗੇ ਵੀ। ਅਗਰ ਮੇਰੀਆਂ ਬੱਚੀਆਂ ਮੇਰੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦੀਆਂ ਨੇ, ਕਦੇ ਵੀ ਕਰਨਾ ਚਾਹੁੰਦੀਆਂ ਨੇ, ਤਾਂ ਉਹ ਮੈਨੂੰ ਬਿਨਾਂ ਕਿਸੇ ਰੋਕ ਟੋਕ ਤੋਂ ਮੇਰੇ ਨਾਲ ਗੱਲ ਕਰ ਸਕਦੀਆਂ ਨੇ। ਸੋ ਅਗਲੀ ਵਾਰੀ ਕਿਸੇ ਨਵੇਂ ਵਿਸ਼ੇ ਦੇ ਨਾਲ ਫਿਰ ਹਾਜ਼ਰ ਹੋਊਂਗੀ। ਬਹੁਤ ਬਹੁਤ ਸ਼ੁਕਰੀਆ ਜੀ।